ਕਿ ਜੇ ਸਰਕਾਰ ਨਿਰਵਿਵਾਦ ਕਲਚਰ ਦੀ ਗੱਲ ਕਰਦੀ ਹੈ ਤਾਂ ਫਿਰ ਇਹ ਨਵੀਂ ਸ਼ਰਤ ਕਿੰਨੀ ਕੁ ਤਰਕਸੰਗਤ ਹੈ ਅਤੇ ਕੀ ਇਹ ਅਧਿਆਪਕਾਂ ਨੂੰ ਅਦਾਲਤਾਂ ਦੇ ਵਿੱਚ ਭੇਜਣ ਦੇ ਲਈ ਮਜਬੂਰ ਨਹੀਂ ਕਰੇਗੀ? ਇਹ ਸਵਾਲ ਉੱਠਦਾ ਹੈ।
ਕੋਈ ਵਿਅਕਤੀ ਸਰਕਾਰੀ ਸਕੂਲ 'ਚ ਆਪਣਾ ਬੱਚਾ ਨਹੀਂ ਭੇਜ ਕੇ ਰਾਜੀ, ਕਿਉਂਕਿ ਸਰਕਾਰ ਚਲਾ ਰਹੀ ਹੈ।
ਤੇ ਪ੍ਰਮੋਸ਼ਨਾਂ ਨੂੰ ਲੈ ਕੇ ਵੀ ਅਦਾਲਤੀ ਕੇਸ ਚੱਲ ਰਹੇ ਨੇ ਤੇ ਬਹੁਤ ਸਾਰੇ ਪੁਰਾਣੇ ਕੇਸ ਵੀ ਚੱਲ ਰਹੇ ਨੇ, ਤਾਂ ਇਸ ਨੂੰ ਨਿਰਵਿਵਾਦ ਕਿਵੇਂ ਕਹਿ ਸਕਦੇ ਨੇ?
ਪਤਾ ਨਹੀਂ, ਪਤਾ ਨਹੀਂ। ਸਰਕਾਰਾਂ ਦੇ ਪ੍ਰਬੰਧਾਂ 'ਚ ਇੰਨੀ ਖੋਟ ਆ ਗਈ ਕਿ ਜਿਹੜੇ ਲੋਕਾਂ ਦੇ ਸੀਗੇ ਸਬਜੈਕਟ ਸੀਗੇ, ਉਹ ਤੋਂ ਤੁਸੀਂ ਪਿੱਠ ਕੀਤੀ ਹੋਈ ਹੈ। ਫਿਰ ਤੁਹਾਡੀ ਚੋਣ ਕਿਉਂ ਕੀਤੀ? ਤੁਹਾਨੂੰ ਚੁਣਿਆ ਕਿਉਂ ਜਾਂਦਾ? ਜਿਨ੍ਹਾਂ ਦਾ 25 ਸਾਲ ਦਾ ਪੜ੍ਹਾਉਣ ਦਾ ਤਜਰਬਾ ਤੇ ਟੈਟ ਬਾਕੀ ਰਹਿ ਗਈ।
ਕਿ ਨੀਤੀ ਦੇ ਵਿੱਚ ਸੁਧਾਰ ਦੀ ਲੋੜ ਹੈ, ਨਾ ਕਿ ਪੁਰਾਣੇ ਸਿਪਾਹੀਆਂ ਨੂੰ ਨਵੇਂ ਨਿਯਮਾਂ ਦੇ ਨਾਲ ਸਜ਼ਾ ਦੇਣ ਦੀ।
ਗੁਣਾਤਮਕ ਪੱਖ ਬਣਾਉਣ ਵਾਸਤੇ ਜੇ ਕੋਈ ਚੋਰੀ 'ਚ ਫਸ ਗਿਆ ਨਾ,
ਅੰਕੜੇ ਸਾਬਤ ਕਰਨ। ਉਹਨੂੰ ਵੀ ਵਿੱਚ ਹੀ ਐਡ ਕਰਨਾ।
ਉਹਦੀ ਚੋਰੀ ਪਰੇ ਕਰਕੇ ਉਹਦੇ ਚਿੱਟੀਆਂ ਗੋਲੀਆਂ ਪਾ ਕੇ ਉਹਨੂੰ ਨਸ਼ੇ 'ਚ ਪਾ ਦਿੱਤਾ ਤਾਂ ਕਿ ਗਿਣਤੀ ਹੋ ਜਾਵੇ, ਵੀ ਉਹ ਪਤਾ ਲੱਗੇ ਕਿ ਥਾਣੇਦਾਰ ਨੂੰ, ਉਹ ਐਸਐਚਓ ਨੂੰ, ਉਹ ਚੌਂਕੀਦਾਰ ਨੂੰ ਸ਼ਾਬਾਸ਼ ਮਿਲੇ ਕਿ ਤੂੰ ਕਿੰਨੇ ਕੇਸ ਪਾਤੇ ਆ।
ਕਹਿ ਸਕਦੇ ਆ ਵੀ ਚੋਰ ਤੇ ਪੁਲਿਸ ਨਾਲ ਹੀ ਰਲੀ ਪਈ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ rpd24tv ਤੇ। ਤੇ ਦੋਸਤੋ, ਮੈਂ ਕਰਮ ਸੋਢੀ ਤੇ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਤੀਸਰੀ ਅੱਖ ਦਾ ਚਿੱਟਾ ਮੋਤੀਆ। ਗੱਲ ਕਰਾਂਗੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਾਲ ਹੀ ਦੇ ਵਿੱਚ ਸਪੈਸ਼ਲ ਜ਼ਰੂਰਤਾਂ ਵਾਲੇ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਨਵਾਂ ਐਜੂਕੇਟਰ ਕੈਡਰ ਬਣਾਇਆ ਅਤੇ ਨਿਯੁਕਤੀ ਪੱਤਰ ਵੰਡੇ, ਤੇ ਉਸ ਸਮਾਗਮ ਦੇ ਵਿੱਚ ਉਹਨਾਂ ਨੇ ਇੱਕ ਵੱਡਾ ਦਾਅਵਾ ਕੀਤਾ ਕਿ ਉਹਨਾਂ ਦੀ ਸਰਕਾਰ ਨਿਰਵਿਵਾਦ ਯਾਨੀ ਕਿ ਬਿਨਾਂ ਝਗੜੇ ਵਾਲਾ ਵਰਕ ਕਲਚਰ ਦੇ ਵਿੱਚ ਯਕੀਨ ਰੱਖਦੀ ਹੈ, ਤਾਂ ਜੋ ਲੋਕਾਂ ਨੂੰ ਇਨਸਾਫ ਨਾ ਮਿਲਣ ਦੇ ਕਾਰਨ ਅਦਾਲਤਾਂ ਦੇ ਵਿੱਚ ਨਾ ਭਟਕਣਾ ਪਵੇ। ਉਹਨਾਂ ਕਿਹਾ ਕਿ 61,000 ਤੋਂ ਵੱਧ ਨੌਕਰੀਆਂ ਜੋ ਨੇ ਉਹ ਪੂਰੀ ਪਾਰਦਰਸ਼ਤਾ ਦੇ ਨਾਲ ਦਿੱਤੀਆਂ ਗਈਆਂ ਨੇ ਅਤੇ ਇਹਨਾਂ ਦੇ ਵਿੱਚੋਂ ਕੋਈ ਵੀ ਅਦਾਲਤ ਦੇ ਵਿੱਚ ਨਹੀਂ ਗਿਆ। ਪਰ ਇਸੇ ਸਿੱਖਿਆ ਵਿਭਾਗ ਦੇ ਵਿੱਚ ਹੀ ਈਟੀਟੀ ਅਧਿਆਪਕਾਂ ਨੂੰ ਮਾਸਟਰ ਕੈਡਰ ਦੇ ਵਿੱਚ ਤਰੱਕੀ ਦੇਣ ਦੇ ਲਈ ਨਵੀਂ ਸ਼ਰਤ ਵੀ ਲਗਾਈ ਜਾ ਰਹੀ ਹੈ। 2 ਸਾਲਾਂ ਦੇ ਵਿੱਚ ਟੈਟ ਪਾਸ ਕਰਨਾ ਲਾਜ਼ਮੀ ਹੈ। ਜਿਹੜੇ ਅਧਿਆਪਕ 15 ਤੋਂ 20 ਸਾਲਾਂ ਪਹਿਲਾਂ ਨਿਯੁਕਤ ਹੋਏ ਸਨ, ਉਸ ਵੇਲੇ ਟੈਟ ਦੀ ਕੋਈ ਲੋੜ ਨਹੀਂ ਸੀ ਹੁੰਦੀ। ਹੁਣ ਉਹਨਾਂ ਤੇ ਵੀ ਇਹ ਨਵਾਂ ਨਿਯਮ ਥੋਪਣ ਨਾਲ ਤਰੱਕੀਆਂ ਲਟਕ ਸਕਦੀਆਂ ਨੇ ਤੇ ਅਦਾਲਤੀ ਝਗੜੇ ਵੱਧ ਸਕਦੇ ਨੇ। ਤੇ ਇੱਥੇ ਸਵਾਲ ਇਹ ਉੱਠਦਾ ਹੈ ਕਿ ਜੇ ਸਰਕਾਰ ਨਿਰਵਿਵਾਦ ਕਲਚਰ ਦੀ ਗੱਲ ਕਰਦੀ ਹੈ ਤਾਂ ਫਿਰ ਇਹ ਨਵੀਂ ਸ਼ਰਤ ਕਿੰਨੀ ਕੁ ਤਰਕਸੰਗਤ ਹੈ ਅਤੇ ਕੀ ਇਹ ਅਧਿਆਪਕਾਂ ਨੂੰ ਅਦਾਲਤਾਂ ਦੇ ਵਿੱਚ ਭੇਜਣ ਦੇ ਲਈ ਮਜਬੂਰ ਨਹੀਂ ਕਰੇਗੀ? ਇਹ ਸਵਾਲ ਉੱਠਦਾ ਹੈ। ਸੋ ਇਸ ਗੰਭੀਰ ਮਾਮਲੇ ਨੂੰ ਆਪਾਂ ਨੇੜਿਓਂ ਵੇਖਣ ਦੀ ਕੋਸ਼ਿਸ਼ ਕਰਾਂਗੇ ਤੇ ਕੁਝ ਸਖਤ ਸਵਾਲ ਚੁੱਕਾਂਗੇ। ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਹਰ ਵਾਰ ਦੀ ਤਰ੍ਹਾਂ ਸਿੱਖਿਆ ਮਾਹਿਰ ਤੇ ਸਿੱਖਿਆ ਸ਼ਾਸਤਰੀ ਸਟੇਟ ਅਵਾਰਡੀ ਰੌਸ਼ਨ ਖੇੜਾ ਜੀ ਸਟੂਡੀਓ ਦੇ ਵਿੱਚ ਮੌਜੂਦ ਨੇ। ਸਭ ਤੋਂ ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਖੇੜਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ।
ਖੇੜਾ ਸਾਹਿਬ, ਗੱਲ ਕੀਤੀ ਜਾਵੇ ਤਾਂ ਪਿਛਲੇ ਦਿਨੀਂ ਪੰਜਾਬ ਸਰਕਾਰ ਦੇ ਵੱਲੋਂ ਸਪੈਸ਼ਲ ਜ਼ਰੂਰਤਾਂ ਵਾਲੇ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਨਵਾਂ ਐਜੂਕੇਟਰ ਕਾਡਰ ਪੈਦਾ ਕਰਦਿਆਂ ਹੋਇਆਂ ਨਿਯੁਕਤੀ ਪੱਤਰ ਸਮਾਗਮ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਦਾਅਵਾ ਸੀ ਕਿ ਉਹ ਨਿਰਵਿਵਾਦ ਵਰਕ ਕਲਚਰ ਦੇ ਵਿੱਚ ਯਕੀਨ ਰੱਖਦੇ ਨੇ ਤਾਂ ਕਿ ਲੋਕ ਜੋ ਨੇ ਇਨਸਾਫ ਨਾ ਮਿਲਣ ਕਰਕੇ ਅਦਾਲਤਾਂ ਦੇ ਵਿੱਚ ਉਹ ਰੁਲਦੇ ਰਹਿਣ। ਸੋ ਤੁਹਾਨੂੰ ਕੀ ਲੱਗਦਾ ਹੈ ਕਿ ਉਹਨਾਂ ਦੀ ਇਹ ਦਲੀਲ ਇਹ ਸੱਚ ਹੈ? ਕੀ ਲੱਗਦਾ ਹੈ ਤੁਹਾਨੂੰ?
ਹਾਂ, ਦੇਖੋ, ਗੱਲ ਇਸ ਤਰ੍ਹਾਂ ਹੈਗੀ ਆ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਜਦੋਂ ਵੀ ਕਿਸੇ ਮਤਲਬ ਨਾ ਸਮੂਹ ਨਾਲ ਗੱਲ ਕਰਦੇ ਜਾਂ ਲੈਕਚਰ ਕਰਦੇ ਆ, ਉਹ ਸੁਣਨ ਵਾਲਾ ਹੁੰਦਾ। ਮੈਂ ਵੀ ਤਾੜੀਆਂ ਮਾਰਦਾ।
ਕਿਉਂਕਿ ਕਾਮੇਡੀਅਨ ਨੇ।
ਕਿਉਂਕਿ ਉਹਨਾਂ ਨੂੰ ਨਾ ਸਟੇਜ ਚਲਾਉਣੀ ਆਉਂਦੀ ਆ, ਉਹਨਾਂ ਨੂੰ ਗੱਲ ਕਰਨੀ ਆਉਂਦੀ ਆ, ਬਾ ਕਮਾਲ। ਮੈਂ ਇੱਕ ਦਿਨ ਉਹ ਜਿੱਦਣ ਨਾ ਉਹਨਾਂ ਨੇ ਨਵੀਂ ਐਜੂਕੇਟਰ ਮਤਲਬ ਕਾਡਰ ਭਰਤੀ ਕੀਤਾ ਹੈਗਾ, 600 ਤੋਂ ਵੱਧ ਸੀਟਾਂ ਭਰੀਆਂ ਹੈਗੀਆਂ, 8 ਪ੍ਰਿੰਸੀਪਲ ਕਹਿੰਦੇ ਰੱਖ ਲਏ ਸੀ ਤੇ ਕੁਝ ਹੋਰ ਵੀ ਰੱਖੇ ਹੈਗੇ ਆ ਵੱਖ-ਵੱਖ ਕਿਸਮ ਦੇ। ਤੇ ਉੱਥੇ ਉਹ ਗੱਲ ਕਰ ਰਹੇ ਸੀਗੇ ਵੀ ਉਹ ਜਿਹੜੇ ਬੱਚੇ ਹੈਗੇ ਆ ਜਿਨ੍ਹਾਂ ਦੇ ਨਾ ਜਿਹਨਾਂ ਨੂੰ ਬੋਲਣਾ ਨਹੀਂ ਆਉਂਦਾ ਜਾਂ ਸੁਣਦੇ ਨਹੀਂ ਗੇ ਜਾਂ ਹੋਰ ਪ੍ਰੋਬਲਮ, ਜਿਹਨਾਂ ਸਪੈਸ਼ਲ ਜ਼ਰੂਰਤਾਂ ਵਾਲੇ ਬੱਚੇ ਕਹਿੰਦੇ ਉਹਨਾਂ ਨੂੰ। ਉਹਨਾਂ ਨੂੰ ਆਪਾਂ ਹੈਂਡੀਕੈਪ ਜਾਂ ਉਹਨਾਂ ਨੂੰ ਮਤਲਬ ਅਪਾਹਜ ਨਹੀਂ ਕਹਿੰਦੇ, ਸਪੈਸ਼ਲ ਜ਼ਰੂਰਤਾਂ ਵਾਲੇ ਬੱਚੇ ਕਿਹਾ ਜਾਂਦਾ ਤਾਂ ਕਿ ਉਹਨਾਂ ਦਾ ਮਨੋਬਲ ਬਣਿਆ ਰਹੇ।
ਜੀ ਹਾਂਜੀ।
ਅੱਛਾ, ਗੱਲ ਹੁੰਦੀ ਵੀ ਉਹਨਾਂ ਨੂੰ ਐਜੂਕੇਟ ਕਰਨਾ, ਔਰ ਇਹ ਗੱਲ ਮੰਨੀ ਜਾਂਦੀ ਆ ਕਿ ਉਹਨਾਂ ਨੂੰ ਬੱਚੇ ਸੀਗੇ ਸਾਡੇ ਕੋਲ ਪਰ ਅਧਿਆਪਕ ਨਹੀਂ ਸੀ। 4 ਸਾਲ ਉੱਦਾਂ ਲੰਘ ਗਏ ਸਾਡੀਆਂ ਮਤਲਬ ਚੁਟਕਲੇ ਸੁਣਦੇ ਆ ਸਾਡੇ। ਜੇ ਉਹਨਾਂ ਨੇ ਹੁਣ ਭਰਤੀ ਕੀਤੀ ਨਵੇਂ ਸਾਲ ਦੇ ਵਿੱਚ ਤੇ ਉੱਥੇ ਅਧਿਆਪਕਾਂ ਨੂੰ ਜੋ ਸੰਬੋਧਨ ਕਰ ਰਹੇ ਹੈਗੇ ਆ ਤੇ ਉਹ ਨਾ ਆਪਣਾ ਪੱਖ ਰੱਖ ਰਹੇ ਆ ਕਿ ਮੇਰੀ ਸਰਕਾਰ ਆਉਣ ਤੋਂ ਬਾਅਦ ਦੇਖੋ ਕਿੰਨਾ ਕੁਝ ਬਦਲ ਗਿਆ। ਕਹਿੰਦੇ ਵੀ ਸਾਡਾ ਹੁੰਦਾ ਕਿ ਜਦੋਂ ਤੁਹਾਨੂੰ ਅਸੀਂ ਸੱਦਿਆ ਤਾਂ ਵਾ ਤੁਹਾਨੂੰ ਨਿਯੁਕਤੀ ਪੱਤਰ ਦੇਣ ਲਈ, ਤੁਹਾਡਾ ਸਾਡੇ ਨਾਲ ਜਾਂ ਅਧਿਕਾਰੀਆਂ ਨਾਲ ਆਈ ਕੰਟੈਕਟ ਹੋ ਜਾਂਦਾ। ਕੀ ਇਹ ਗੱਲ ਬਣਦੀ ਕਹਿਣੀ ਭਗਵੰਤ ਮਾਨ ਦੀ? ਇਹ ਤੇ ਗੱਲ ਕਵੇ ਵੀ ਜਿਹੜੀਆਂ ਧੀਆਂ ਭੈਣਾਂ ਬੇਟੀਆਂ ਹੈਗੀਆਂ, ਤੁਹਾਨੂੰ ਸਾਡੇ ਵਿਭਾਗ ਬਾਰੇ ਸਮਝ ਲੱਗਦੀ ਆ, ਤੁਹਾਨੂੰ ਸਾਡੇ ਇਹ ਵਿਭਾਗ ਦੇ ਦਫ਼ਤਰਾਂ ਬਾਰੇ ਪਤਾ, ਅਫਸਰਾਂ ਬਾਰੇ ਪਤਾ ਲੱਗਦਾ।
ਜੀ ਹਾਂਜੀ।
ਜਿਹੜਾ ਆਈ ਕਨੈਕਟ ਕਰਾਉਂਦਾ ਉਹਨਾਂ ਨਾਲ, ਇਹ ਗੱਲ ਠੀਕ ਆ? ਮਤਲਬ ਉਹ ਗੱਲ ਚੱਲ ਰਿਹਾ ਬੜੀ ਵਧੀਆ ਲੱਗਦੀ ਆ।
ਜੀ,
ਅੱਛਾ, ਲੋਕਾਂ ਨੂੰ ਵੀ ਜਰਾ ਨਹੀਂ ਪਤਾ ਹੁੰਦਾ ਕਿਉਂਕਿ ਉਹਨਾਂ ਨੇ ਨਿਯੁਕਤੀ ਪੱਤਰ ਲਾਉਣੇ, ਲੋਕ ਤਾੜੀਆਂ ਮਾਰਦੇ ਆ। ਠੀਕ ਆ ਫਿਰ ਉਹ ਕਹਿ ਰਿਹਾ ਕਿ ਉਹ ਵੀ ਜ਼ਮਾਨਾ ਹੁੰਦਾ ਸੀ ਜਦੋਂ ਡਾਕੀਆ ਡਾਕ ਲੈ ਕੇ ਆਉਂਦਾ ਸੀ, ਉਹ ਨਿਯੁਕਤੀ ਪੱਤਰ ਆਉਂਦਾ ਸੀਗਾ, ਹਨਾ?
ਜੀ।
ਨਿਯੁਕਤੀ ਪੱਤਰ ਆਉਣਾ, ਡਾਕੀਏ ਨੇ ਡਾਕ ਲੈ ਕੇ ਆਉਣੀ, ਫਿਰ ਡਾਕੀਏ ਦੇ ਕੋਲ ਕਈ ਵਾਰੀ ਡਾਕ ਦੇਖਣੀ ਲੋਕਾਂ ਨੇ ਵੀ ਇਹਦਾ ਨਿਯੁਕਤੀ ਪੱਤਰ ਵੇਟ ਕਰ ਰਹੇ ਆ। ਖਰਿਆ ਫਿਰ ਉਹ ਚਿੱਠੀਆਂ ਫੋਲਣੀਆਂ, ਕਹਿੰਦੇ ਮੇਰਾ ਲੱਕ ਨਾ ਮੁੜ ਜਾਵੇ ਕਿਤੇ। ਕਹਿੰਦੇ ਅੱਜ ਅਸੀਂ ਤੋੜਤਾ ਸਾਰਾ ਹੀ, ਅਸੀਂ ਹੁਣ ਡਾਕੀਆ ਨਹੀਂ ਆਉਂਦਾ, ਹੁਣ ਅਸੀਂ ਦਿੰਦੇ ਇੱਥੇ ਸੱਦ ਕੇ।
ਅਸੀਂ ਵੰਡਦੇ ਆ, ਹਨਾ?
ਗੱਲ ਹੈਗੀ ਕਿ ਜਦੋਂ ਡਾਕੀਆ ਡਾਕ ਲੈ ਕੇ ਆਉਂਦਾ ਸੀ, ਨਿਯੁਕਤੀ ਪੱਤਰ ਲੈ ਕੇ ਆਉਂਦਾ ਸੀਗਾ, ਜਦੋਂ ਭਗਵੰਤ ਸਿੰਘ ਦੇ ਫਾਦਰ ਸਾਹਿਬ ਨੂੰ ਜੌਬ ਮਿਲੀ ਹੋਣੀ ਆ ਜਾਂ ਸਾਨੂੰ ਮਿਲੀ ਆ, ਡਾਕ ਰਾਹੀਂ ਆਈ ਸੀ। ਠੀਕ ਆ, ਕਿੰਨੀ ਪਾਰਦਰਸ਼ਤਾ ਹੋਊ ਉਦੋਂ। ਅੱਜ ਨਿਯੁਕਤੀ ਪੱਤਰ ਲੈਣ ਲਈ ਤੁਸੀਂ ਸਰਦੀਆਂ ਧੁੰਦ ਵਿੱਚ ਗੱਡੀਆਂ ਕਿਰਾਏ ਤੇ ਕੀਤੀਆਂ, ਟੈਕਸੀਆਂ ਕੀਤੀਆਂ, ਉੱਥੇ ਪਹੁੰਚੇ, ਰਾਤ ਨੂੰ ਖੱਪ ਕੇ ਆਏ, ਸਿਰਫ ਉਹਨਾਂ ਦੀਆਂ ਗੱਲਾਂ ਸੁਣਨ ਵਾਸਤੇ। ਲੋਕਾਂ ਨੂੰ ਇਦਾਂ ਦੀ ਜਿਹੜੀ ਹੈ ਨਾ ਅਵਾਰਾ ਨਹੀਂ ਘੁੰਮਣਾ ਪੈਂਦਾ, ਮਟਰ ਗਸ਼ਤੀ ਨਹੀਂ ਸੀ ਕਰਨੀ ਪੈਂਦੀ। ਲੋਕ ਘਰ ਬੈਠੇ ਆ ਲੈਂਦੇ ਸੀ, ਮੈਡੀਕਲ ਕਰਾਉਂਦੇ ਸੀ, ਜਾ ਕੇ ਜੁਆਇਨ ਕਰਦੇ ਸੀਗੇ ਤੇ ਜੁਆਇਨ ਕਰਕੇ ਆਪਣਾ ਵਰਕ ਸ਼ੁਰੂ ਕਰਦੇ ਸੀਗੇ।
ਹਾਂਜੀ।
ਬੇਸ਼ੱਕ ਭਗਵੰਤ ਮਾਨ ਸਾਹਿਬ ਨੇ ਉਹਨਾਂ ਨੂੰ ਵਰਕ ਕਲਚਰ ਦੀ ਵੀ ਗੱਲ ਕੀਤੀ ਜਾਵੇ, ਤੁਸੀਂ ਕੰਮ ਸੰਭਾਲੋ, ਆਪਾਂ ਇਹ ਵਧੀਆ ਕੰਮ ਕਰਨਾ, ਨਾਲ ਛੁੱਟੀਆਂ ਦੇ ਮਜ਼ਾਕ ਵੀ ਕਰ ਰਹੇ ਸੀ। ਠੀਕ ਹੈ ਨਾ ਵੀ ਜੇ ਤੁਹਾਨੂੰ ਕਹਿ ਦੇਵੇ ਤੁਸੀਂ ਜੁਆਇਨ ਜਿੱਦਣ ਕਰਨਾ, ਦੋ ਛੁੱਟੀਆਂ ਕਰਨੀਆਂ, ਤੁਸੀਂ ਤਾੜੀਆਂ ਹੁਣੀ ਮਾਰ ਦੇਣੀਆਂ।
ਜੀ।
ਅਸੀਂ ਛੁੱਟੀਆਂ ਦਾ ਕਲਚਰ ਜਿਹੜਾ ਬਣ ਗਿਆ ਪੰਜਾਬ ਦਾ, ਉਹ ਪੰਜਾਬ ਨੂੰ ਪਿੱਛੇ ਲੈ ਗਿਆ। ਕਹਿਣ ਦਾ ਉਹਦਾ ਅਰਥ ਇਹ ਸੀ, ਉਹ ਵਿਅੰਗ ਸੀ ਕਿ ਉਹ ਕਮੇਡੀਅਨ ਆ, ਵਿਅੰਗ ਕੀਤਾ ਬਹੁਤ ਸੋਹਣਾ।
ਗੱਲ ਇਹ ਹੈਗੀ ਕਿ ਤੁਸੀਂ ਜੋ ਕਰ ਰਹੇ ਹੋ, ਹਨਾ, welcome. ਤੁਸੀਂ ਜਦੋਂ ਵਰਕ ਕਲਚਰ ਦੀ ਗੱਲ ਕਰ ਰਹੇ ਹੋ, ਮੈਂ ਵਰਕ ਕਲਚਰ ਪੈਦਾ ਕਰ ਰਿਹਾ, ਪਰ ਤੁਹਾਡੇ ਸਮੇਂ ਨਹੀਂ ਹੋ ਸਕਿਆ। 1158 ਅਜੇ ਤੱਕ ਜਿਹੜੇ ਪ੍ਰੋਫੈਸਰ ਹੈਗੇ ਆ, ਤੁਹਾਡੇ ਹੁੰਦਿਆਂ ਰੱਦ ਹੋਏ ਆ, ਉਹਨਾਂ ਨੂੰ ਅਜੇ ਤੱਕ ਨਿਯੁਕਤੀ ਨਹੀਂ ਮਿਲੀ। ਤੁਹਾਡੇ ਹਾਇਰ ਐਜੂਕੇਸ਼ਨ ਦੇ ਵਿੱਚ ਕਾਲਜਾਂ ਯੂਨੀਵਰਸਿਟੀਆਂ 'ਚ 90% ਟੀਚਰਾਂ ਦੀਆਂ ਪੋਸਟਾਂ ਮਤਲਬ ਅਜੇ ਗੈਸਟ ਫੈਕਲਟੀ ਭਰੀਆਂ ਜਾ ਰਹੀਆਂ, ਰੈਗੂਲਰ ਹੈ ਨਹੀਂ।
ਹੂੰ ਜੀ।
ਬੇਸ਼ੱਕ ਪਿਛਲੀਆਂ ਸਰਕਾਰਾਂ ਦੀਆਂ ਮੂਰਖਤਾਵਾਂ ਕਰਕੇ ਹੋਇਆ, ਉਹਨਾਂ ਨੇ ਪਿਛਲੇ 30 ਸਾਲ ਤੋਂ ਭਰਤੀ ਨਹੀਂ ਸੀ ਕੀਤੀ, ਹਨਾ। ਐਜੂਕੇਸ਼ਨ ਤੋਂ ਉਹਨਾਂ ਨੇ ਮੁੱਖ ਮੋੜਿਆ, ਤੁਸੀਂ ਪਿੱਠ ਕਰ ਲਈ ਆ।
ਹੂੰ ਜੀ ਹਾਂਜੀ।
ਇਹ ਸਾਹਮਣੇ ਜੱਗ ਜ਼ਾਹਰ ਹੈਗੇ ਆ। ਤੁਸੀਂ 8 ਪ੍ਰਿੰਸੀਪਲ ਉੱਥੇ ਕਹਿੰਦੇ ਮੈਂ ਕਰਤੇ ਹੈਗੇ ਆ, ਜਦ ਕਿ ਤੁਹਾਡੇ ਪੰਜਾਬ ਦੇ ਵਿੱਚ ਸੈਕੰਡਰੀ ਸਕੂਲਾਂ 'ਚ 800 ਤੋਂ ਵੱਧ ਪ੍ਰਿੰਸੀਪਲ ਦੀਆਂ ਪੋਸਟਾਂ ਖਾਲੀ ਪਈਆਂ। ਤੁਹਾਡੇ ਕੋਲ ਅਜੇ ਨਿਯੁਕਤੀਆਂ ਨਹੀਂ ਹੋਈਆਂ, ਪ੍ਰਮੋਸ਼ਨਾਂ ਨਹੀਂ ਹੋ ਸਕੀਆਂ। ਤੁਸੀਂ ਪ੍ਰਮੋਸ਼ਨਾਂ ਕੀ ਕਰਨੀਆਂ, ਲੋਕੀ ਕੋਰਟ 'ਚ ਬੈਠੇ ਆ। ਕਦੇ ਤੁਸੀਂ ਹੈਡਮਾਸਟਰ ਨੂੰ ਬਰੇ ਕਰਤਾ, ਹੁਣ ਹੈਡਮਾਸਟਰ ਕੋਰਟ ਚਲੇ ਗਏ, ਹੁਣ ਤੁਸੀਂ ਫੇਰ ਉੱਤੇ ਦੁਬਾਰਾ ਸੋਚਣ ਲੱਗ ਪਏ। ਡੰਗ ਟਪਾਊ ਕਰ ਰਹੀਆਂ ਸਰਕਾਰਾਂ, ਚਾਹੇ ਪਹਿਲੀਆਂ ਜਾਂ ਇਹ ਵੀ ਡੰਗ ਟਪਾਉਂਦੇ ਆ ਵੀ ਅੱਜ ਦਾ ਸਮਾਂ ਲੰਘ ਗਿਆ, ਕੱਲ੍ਹ ਦਾ ਲੰਘ ਜਾਵੇ।
ਜੀ ਜੀ।
ਅਸਲ ਵਿੱਚ ਕੀ ਗੱਲ ਹੈਗੀ ਆ ਕਿ ਜਿਹੜੀ ਸਰਕਾਰ ਦਾ ਡਿਊਟੀ ਸੀਗੀ, ਫਰਜ਼ ਸੀਗੇ ਵੀ ਆਪਣੇ ਜਿਨ੍ਹਾਂ ਲਈ ਸਰਕਾਰ ਜਿਹਨਾਂ ਬਣਾਈ ਆਪਦੀ, ਲੋਕਾਂ ਦੀ, ਲੋਕਾਂ ਦੁਆਰਾ, ਲੋਕਾਂ ਵਾਸਤੇ ਸਰਕਾਰ ਬਣੀ ਆ, ਤੇ ਸਰਕਾਰੀ ਸਿਸਟਮ ਸਾਰੇ ਫੇਲ ਆ। ਕੋਈ ਵਿਅਕਤੀ ਸਰਕਾਰੀ ਸਕੂਲ 'ਚ ਆਪਣਾ ਬੱਚਾ ਨਹੀਂ ਭੇਜ ਕੇ ਰਾਜੀ, ਕਿਉਂਕਿ ਸਰਕਾਰ ਚਲਾ ਰਹੀ ਹੈ।
ਜੀ ਹਾਂਜੀ।
ਬੇਭਰੋਸਗੀ ਪੈਦਾ ਹੋ ਗਈ। ਕੋਈ ਵਿਅਕਤੀ ਸਰਕਾਰੀ ਹਸਪੀਟਲ 'ਚ ਆਪਣਾ ਜਿਹੜਾ ਹੈਗਾ ਬੱਚਾ ਜਾਂ ਬਜ਼ੁਰਗ ਬਿਮਾਰ ਨਹੀਂ ਭੇਜਦਾ, ਕਿਉਂਕਿ ਤੁਹਾਡੀ ਸਰਕਾਰ ਚਲਾ ਰਹੀ ਹੈ।
ਜੀ ਹਾਂਜੀ।
ਤੁਹਾਡੇ ਮੈਨੇਜਮੈਂਟ ਹੈ ਨਹੀਂਗੀ। ਭਾਵੇਂ ਤੁਹਾਡੇ ਡਾਕਟਰ ਬਲਬੀਰ ਸਿੰਘ ਕਹਿ ਚੁੱਕੇ ਆ ਕਿ ਅਸੀਂ ਬਹੁਤ ਡਾਕਟਰ ਲਿਆ ਰਹੇ ਹਾਂ, 4 ਸਾਲ ਸੁਣਦੇ ਆ ਰਹੇ ਹਾਂ, ਡਾਕਟਰ ਹੈ ਨਹੀਂਗੇ। ਠੀਕ ਆ। ਸਰਕਾਰੀ ਬੱਸ 'ਚ ਚੜ੍ਹ ਕੇ ਰਾਜੀ ਕੋਈ ਨਹੀਂ, ਸਿਵਾਏ ਜਿਹੜੇ ਵਿਦਆਊਟ ਟਿਕਟਾਂ ਵਾਲੀ ਬੀਬੀਆਂ ਤੋਂ ਬਿਨਾਂ।
ਜੀ ਜੀ।
ਬੱਸਾਂ ਭਰੀ ਜਾਂਦੀਆਂ, ਉਹਨਾਂ ਜਾਂਦੀਆਂ ਬੱਸੇ ਵਾਲੀਆਂ। ਤੁਸੀਂ ਕਿਉਂਕਿ ਤੁਸੀਂ ਉਸ ਲੈਵਲ ਤੇ ਨਹੀਂ ਆ ਸਕੇ, ਹਨਾ, ਕਿਉਂਕਿ ਪ੍ਰਬੰਧ ਤੁਹਾਡਾ, ਚਾਹੇ ਤੁਸੀਂ ਆ ਚਾਹੇ ਪਿਛਲੀਆਂ ਸਰਕਾਰਾਂ ਹੈਗੀਆਂ, ਸਰਕਾਰਾਂ ਦੇ ਪ੍ਰਬੰਧਾਂ 'ਚ ਇੰਨੀ ਖੋਟ ਆ ਗਈ ਕਿ ਜਿਹੜੇ ਲੋਕਾਂ ਦੇ ਸੀਗੇ ਸਬਜੈਕਟ ਸੀਗੇ, ਉਹ ਤੋਂ ਤੁਸੀਂ ਪਿੱਠ ਕੀਤੀ ਹੋਈ ਹੈ। ਫਿਰ ਤੁਹਾਡੀ ਚੋਣ ਕਿਉਂ ਕੀਤੀ, ਤੁਹਾਨੂੰ ਚੁਣਿਆ ਕਿਉਂ ਜਾਂਦਾ? ਤੁਹਾਡੀ ਨਾ ਤੇ ਐਜੂਕੇਸ਼ਨ ਆ, ਨਾ ਤੁਹਾਡੀ ਸਿਹਤ ਹੈਗੀ ਆ, ਨਾ ਤੁਹਾਡੀ ਸੁਰੱਖਿਆ ਹੈਗੀ।
ਬਿਲਕੁਲ, ਲਾਅ ਐਂਡ ਆਰਡਰ ਦੀ ਸਥਿਤੀ ਤਾਂ ਬਹੁਤ ਜ਼ਿਆਦਾ ਖਰਾਬ ਹੈ।
ਹਰ ਰੋਜ਼ ਐਵਰੇਜ 2-3 ਕਤਲ ਹੁੰਦੇ ਆ, ਮਰਡਰ ਹੁੰਦੇ ਆ। ਤੁਸੀਂ ਕੀ ਕਰਦੇ ਹੋ? ਔਰ ਇੱਥੋਂ ਤੱਕ ਇਹਨਾਂ ਦੇ ਆਪਣਿਆਂ ਦੇ ਹੋ ਗਏ।
ਹਾਂਜੀ।
ਠੀਕ ਆ। ਤਰਨਤਾਰਨ ਦੇ ਵਿੱਚ ਜਿਹੜਾ ਸਰਪੰਚ ਦੀ ਕਤਲ ਹੋਇਆ ਔਰ ਵਿਆਹ 'ਚ ਹੋਇਆ, ਬਾਹਰ ਲਿਖਿਆ ਇਹਨਾਂ ਦੇ ਪੈਲਸਾਂ ਦੇ ਬਾਹਰ ਵੀ ਅਸਲਾ ਲੈ ਕੇ ਜਾ ਨਹੀਂ ਸਕਦੇ, ਫਿਰ ਉੱਥੇ ਅਸਲਾ ਚੈੱਕ ਕਰਨ ਲਈ ਕੌਣ ਬੈਠਾ?
ਸਹੀ ਗੱਲ ਹੈ। ਉਹ ਵੀ ਸ਼ਰੇਆਮ, ਨਾ ਕੋਈ ਰੋਕ ਨਾ ਕੋਈ ਟੋਕ।
ਤੁਸੀਂ ਫਿਰ ਦੇਖੀ ਉਹਦੀ ਵੀਡੀਓ ਕਿੱਦਾਂ ਸਿਰ 'ਚ ਬੈਠੇ ਤੇ ਮਾਰ ਕੇ ਗਾਂਹ ਗਏ ਕਿ ਅੱਜ ਤੁਸੀਂ ਕਹੋ ਚੰਗਾ ਸੀ, ਬੜਾ ਸੀ, ਲੇਕਿਨ ਉਹਨੇ ਸੁਰੱਖਿਆ ਮੰਗੀ, ਦਿੱਤੀ ਕਿਉਂ ਨਹੀਂ? ਠੀਕ ਆ। ਫਿਰ ਉਹ ਸਾਡੇ ਐਮਐਲਏ ਹੈਗੀ ਆ ਉਹ ਮਾਣੂਕੇ, ਉਹਦਾ ਸਗਾ ਭਤੀਜਾ ਕਬੱਡੀ ਜਿਹੜਾ ਖੇਡਦਾ ਸੀਗਾ, ਉਹਨੂੰ ਗੋਲੀ ਮਾਰ ਗਈ ਆ।
ਜੀ
ਗੱਲ ਕੀ, ਜਿਹੜੇ ਗੈਂਗਸਟਰ ਲੋਕ ਹੈਗੇ ਆ ਜਾਂ ਦੂਜੇ ਲੋਕ ਆ, ਉਹਨਾਂ ਨੇ ਇਹ ਨਹੀਂ ਦੇਖਣਾ ਕਿ ਅਕਾਲੀ ਜਾਂ ਕਾਂਗਰਸੀ ਜਾਂ ਆਮ ਆਦਮੀ ਪਾਰਟੀ ਦਾ, ਉਹਨਾਂ ਨੇ ਤਾਂ ਕੰਮ ਕਰਨਾ, ਲੇਕਿਨ ਉਹ ਸੁਰੱਖਿਆ ਕਿਹਨੇ ਦੇਣੀ?
ਤੁਸੀਂ ਕਿਸੇ ਇੱਕ, ਮੈਂ ਥਾਣੇ 'ਚ ਬੈਠਾ ਸੀ, ਮੈਂ ਨਾਂ ਕੀ ਲੈਣਾ, ਮੈਂ ਇਹਨੂੰ ਪੁੱਛਿਆ ਵੀ ਇੰਸਪੈਕਟਰ ਨੂੰ ਪੁੱਛਿਆ, SHO ਨੂੰ, ਮੈਂ ਕਿਹਾ ਤੁਹਾਡੀ ਕਿੰਨੀ ਸਟਰੈਂਥ ਹੈ? 25, ਕਹਿੰਦੇ 25 26 ਆ। ਤੇ ਮੈਂ ਕਿਹਾ ਇੱਥੇ 80 85 ਮੈਂ ਵੇਖੇ ਆ ਪਹਿਲਾਂ ਹੁੰਦੇ ਸੀਗੇ। ਕਹਿੰਦੇ 25 ਵੀ ਜ਼ਿਆਦਾ ਕਹਿ ਰਹੇ ਸਾਨੂੰ, ਤੇ ਕਹਿੰਦੇ ਕੰਮ ਕਰਨਾ ਹੀ ਕੋਈ ਨਹੀਂ। ਮੈਂ ਥਾਣੇ ਨੂੰ ਗੇਟ ਲੱਗਾ ਦੇਖਿਆ, ਨਹੀਂ ਤੇ ਕਦੇ ਥਾਣੇ ਗੇਟ ਲੱਗੇ ਹੁੰਦੇ?
ਉਹ ਤਾਂ ਖੁੱਲੇ ਹੁੰਦੇ ਆ ਨਾ।
ਹੈ, ਖੁੱਲੇ ਹੁੰਦੇ ਆ ਵੀ ਕਦੋਂ ਵੀ ਕੋਈ ਪੀੜਤ ਆਵੇ।
ਹਾਂ, ਉਹ ਕਹਿੰਦੇ ਨਹੀਂ ਨਹੀਂ, ਸਿੱਧਾ ਅੰਦਰ।
ਦੀ ਲੋੜ ਨਾ ਪਵੇ, ਹੁਣ ਤੇ ਸਾਡੀ ਜਿਹੜੀ ਕੰਪਲੇਂਟ ਆ ਨਾ, ਉਹ ਤੇ ਨੈਟ ਤੇ ਆਉਂਦੀ ਆ, ਤੁਸੀਂ ਸਿੱਧ ਭੇਜੋ, ਅਸੀਂ ਕੰਮ ਕਰ ਦੇਣਾ।
ਅੱਛਾ ਜੀ।
ਇਹੀ ਜਵਾਬ ਆ ਜਾਣਾ, ਕੁਝ ਨਹੀਂ ਹੋ ਰਿਹਾ, ਕੁਝ ਨਹੀਂ ਹੋ ਰਿਹਾ। ਅੱਜ ਕਿਸੇ ਕੋ ਸੁਰੱਖਿਆ ਦੀ ਮਤਲਬ ਨਾ ਤਾੜਵਨਾ ਚ ਹੋ ਰਿਹਾ, ਕਿਸੇ ਪਾਸੇ ਵੀ ਸਹੀ ਨਹੀਂਗਾ।
ਜੀ।
ਔਰ ਖਾਸ ਕਰਕੇ ਮੈਂ ਸੋਚਦਾ ਸੀਗਾ ਕਿ ਅਸੀਂ ਐਜੂਕੇਸ਼ਨ ਨੂੰ ਲਿਆ ਕੇ ਜਿਹੜਾ ਚਿੱਟਾ ਮੋਤੀਆ ਸੀਗਾ ਉਹਨੂੰ ਖਤਮ ਕਰਨਾ ਸੀਗਾ, ਉਹਦੇ ਬਾਰੇ ਇੱਕ ਪੂਣੀ ਨਹੀਂ ਕੱਤੀ ਜਾ ਰਹੀ, ਪੂਣੀ ਨਹੀਂ ਕੱਤੀ ਜਾ ਰਹੀ। ਔਰ ਇਹ ਜੋ ਸਾਹਮਣੇ ਆ, ਲੇਕਿਨ ਜਦੋਂ ਉਹਨਾਂ ਦਾ ਭਾਸ਼ਣ ਸੁਣਦੇ ਆ ਉਦੋਂ ਲੋਕ ਤਾੜੀਆਂ ਮਾਰਦੇ ਆ ਵੀ ਬਾ ਕਮਾਲ ਆ, ਕਿੰਨਾ ਪਹਿਲਾਂ ਇਦਾਂ ਚੱਲਦਾ ਸੀ, ਲੋਕੀ 10,000 ਰੁਪਏ, 10,000 ਕਹਿੰਦਾ ਪੋਸਟਾਂ ਵੀ ਕਰਕੇ ਮੁੜ ਕੇ 8,000 ਉਹਨੂੰ ਕਰਾ ਦਾਂਗੇ। ਨਹੀਂ, ਤੁਸੀਂ ਕੀ ਕਰਾਇਆ? ਤੁਹਾਡਾ ਕੋਈ ਵੀ ਕੇਸ ਨਿਰੋਲ ਹੋਇਆ ਆ। ਹੁਣ 600 ਜੇ ਕੀਤਾ ਭਰਤੀ, ਤੇ ਇਹਦੇ ਵਿੱਚ ਤੁਸੀਂ ਆਸਾਨ ਨਹੀਂ ਕੀਤਾ। ਜੇ ਤੁਸੀਂ 61,000 ਦੀ ਗਿਣਤੀ ਦਿੱਤੀ ਜਾਵੇ, 61,000 ਲੋਕਾਂ ਨੂੰ ਮੈਂ ਨੌਕਰੀ ਦਿੱਤੀ 4 ਸਾਲ ਦੇ ਵਿੱਚ।
ਜੀ।
ਨੌਕਰੀ ਕਿਹਨੂੰ ਦਿੱਤੀ ਹੈ? ਜਿਹੜੀਆਂ ਪੋਸਟਾਂ ਖਾਲੀ ਹੋਈਆਂ ਸੇਵਾ ਮੁਕਤੀ ਤੋਂ ਬਾਅਦ, ਉਹਦੇ ਪਹਿਲਾਂ ਕਿਸੇ ਦਿੱਤੀ ਸੀ ਨੌਕਰੀ ਜਿਹੜੇ ਰਿਟਾਇਰ ਹੋਏ ਆ?
ਉਹ ਤਾਂ ਇਹਨਾਂ ਦੇ ਫਰਜ਼ ਬਣਦੇ ਨੇ।
ਪਹਿਲੇ ਤੁਸੀਂ ਨਵੀਆਂ ਪੋਸਟਾਂ ਤਾਂ ਕੱਢੀਆਂ ਨਹੀਂ। ਹਾਂ, ਤੁਸੀਂ ਆਹ ਨਵਾਂ ਕਾਡਰ ਬਣਾਇਆ, ਕਹਿੰਦੇ ਕਾਡਰ ਬਣਾਇਆ, ਪਰ ਪੋਸਟਾਂ ਤਾਂ ਪਹਿਲਾਂ ਵੀ ਸੀਗੀਆਂ, ਹਨਾ?
ਜੀ। ਹਾਂਜੀ।
ਤੁਸੀਂ ਮਤਲਬ ਇਦਾਂ ਨਾ ਕਰੋ, ਲੋਕਾਂ ਨੂੰ ਗੁੰਮਰਾਹ ਕਰਦੇ ਹੋ, ਗੁੰਮਰਾਹ ਨਾ ਕਰੋ। ਇਹ ਤਾਂ ਗੱਲ ਹੈਗਾ, ਤਾੜੀਆਂ ਮਾਰਾਂਗੇ ਅਸੀਂ। ਤੁਸੀਂ ਖਾਲੀ ਪੋਸਟਾਂ ਭਰ ਰਹੇ ਹੋ, ਚਾਹੇ ਬਿਜਲੀ ਬੋਰਡ ਦੀਆਂ ਹੋਣ, ਚਾਹੇ ਤੁਹਾਡੀਆਂ ਐਜੂਕੇਸ਼ਨ ਦੀਆਂ ਹੋਣ, ਚਾਹੇ ਮੈਡੀਕਲ ਡਿਪਾਰਟਮੈਂਟ ਦੀਆਂ ਹੋਣ, ਹੈਲਥ ਡਿਪਾਰਟਮੈਂਟ ਦੀਆਂ, ਅਸੀਂ ਤਾੜੀ ਮਾਰਦੇ ਹਾਂ ਵੀ ਤੁਸੀਂ ਖਾਲੀ ਪੋਸਟਾਂ ਭਰ ਰਹੇ ਹੋ, ਲੋਕਾਂ ਨੂੰ ਸੇਵਾਵਾਂ ਦੇ ਰਹੇ ਆ, ਪਰ ਇਹ ਕਿਸੇ ਅਹਿਸਾਨ ਨਹੀਂ ਕਰ ਰਿਹਾ ਕਿਸੇ ਤੇ।
ਸਹੀ ਗੱਲ ਹੈ। ਸੋ ਖਹਿੜਾ ਸਾਹਿਬ, ਇੱਥੇ ਸਵਾਲ ਹੈ ਕਿ ਮਾਨ ਸਾਹਿਬ ਨੇ ਕਿਹਾ ਹੈ ਕਿ 61,000 ਤੋਂ ਵੱਧ ਨੌਕਰੀਆਂ ਮੈਰਿਟ ਤੇ ਦਿੱਤੀਆਂ ਗਈਆਂ ਨੇ ਤੇ ਕੋਈ ਅਦਾਲਤ ਦੇ ਵਿੱਚ ਚੁਣੌਤੀ ਨਹੀਂ ਹੋਈ, ਪਰ ਪੰਜਾਬ ਪੁਲਿਸ ਕਾਂਸਟੇਬਲ ਭਰਤੀ 2021 ਤੋਂ ਅੱਜ ਤੱਕ ਪੂਰੀ ਨਹੀਂ ਹੋਈ ਤੇ ਦੂਜੇ ਪਾਸੇ ਮਾਸਟਰ ਕੈਡਰ ਅਧਿਆਪਕਾਂ ਦੀਆਂ ਹਜ਼ਾਰਾਂ ਅਸਾਮੀਆਂ ਸਾਲਾਂ ਤੋਂ ਖਾਲੀ ਪਈਆਂ ਨੇ ਤੇ ਪ੍ਰਮੋਸ਼ਨਾਂ ਨੂੰ ਲੈ ਕੇ ਵੀ ਅਦਾਲਤੀ ਕੇਸ ਚੱਲ ਰਹੇ ਨੇ ਤੇ ਬਹੁਤ ਸਾਰੇ ਪੁਰਾਣੇ ਕੇਸ ਵੀ ਚੱਲ ਰਹੇ ਨੇ, ਤਾਂ ਇਸ ਨੂੰ ਨਿਰਵਿਵਾਦ ਕਿਵੇਂ ਕਹਿ ਸਕਦੇ ਨੇ?
ਪਤਾ ਨਹੀਂ ਅਖਬਾਰਾਂ 'ਚ ਕਿਉਂ ਬਿਆਨ ਦਿੰਦੇ ਆ। ਤੁਹਾਡੇ ਸਾਹਮਣੇ ਪਿਆ, ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਗੀ, ਠੀਕ ਹੈ ਨਾ? ਤੁਹਾਡੇ ਪ੍ਰਤੱਖ ਸਾਹਮਣੇ ਪਿਆ ਕਿ ਅਜੇ ਜਿਹੜੇ ਕਾਂਸਟੇਬਲ ਭਰਤੀ ਕੀਤੇ ਸੀਗੇ ਉਹ 1000 ਤੋਂ ਵੱਧ ਅਜੇ ਵੀ ਨਿਯੁਕਤੀ ਪੱਤਰ ਲੈ ਕੇ ਤੁਰੇ ਫਿਰਦੇ, ਜੁਆਇਨ ਨਹੀਂ ਕਰਾ ਰਹੇ ਤੁਸੀਂ।
ਬਿਲਕੁਲ ਸਹੀ।
ਜਦ ਕਿ ਪੰਜਾਬ 'ਚ ਲੋੜ ਹੈਗੀ ਆ। ਤੁਸੀਂ ਜਿਹੜੀਆਂ ਪ੍ਰਮੋਸ਼ਨਾਂ ਤੁਹਾਡੀਆਂ ਦਾ ਰੌਲਾ ਪੈ ਗਿਆ, ਖਾਸ ਐਜੂਕੇਸ਼ਨ ਡਿਪਾਰਟਮੈਂਟ, ਸਾਰਿਆਂ ਡਿਪਾਰਟਮੈਂਟ 'ਚ ਪ੍ਰਮੋਸ਼ਨਾਂ ਦਾ ਰੌਲਾ ਪਿਆ। ਤੁਸੀਂ ਮਤਲਬ ਇਹ ਨਾ ਕਹੋ ਕਿ ਅਸੀਂ ਕਰ ਰਹੇ ਹੈਗੇ ਆ। ਤੁਹਾਡਾ ਜਿਹੜਾ ਨਾ ਮਿੰਟ ਟੂ ਮਿੰਟ ਕੰਮ ਹੈਗਾ, ਉਹ ਬਹੁਤ ਫਲਾਪ ਹੈਗਾ। ਮਤਲਬ ਇਹ ਨਹੀਂ ਹੋਇਆ ਕਿ 31 ਨੂੰ ਕੋਈ ਰਿਟਾਇਰ ਹੋਵੇ ਤੇ ਪਹਿਲੀ ਨੂੰ ਉੱਥੇ ਨਵਾਂ ਬੰਦਾ ਆ ਕੇ ਬੈਠਾ ਹੋਵੇ। ਇਦਾਂ ਦਾ ਤੁਸੀਂ ਨਹੀਂ ਸਿਸਟਮ ਲਿਆ ਸਕੇ।
ਕਿਤੇ ਵੀ ਨਹੀਂ ਹੈ।
ਕਿਤੇ ਵੀ ਨਹੀਂ ਤੁਸੀਂ ਨਹੀਂ ਲਿਆ ਸਕੇ। ਤੁਹਾਡੇ ਦਾਅਵੇ ਸੀਗੇ।
ਹਾਂਜੀ।
ਅਸੀਂ ਤੁਹਾਡੇ ਨਾਲ ਗੱਲ ਕਿਉਂ ਕਰ ਰਹੇ ਹਾਂ, ਤੁਹਾਡੇ ਤੇ ਕਿੰਤੂ ਪਰੰਤੂ ਕਿਉਂ ਕਰ ਰਹੇ ਹਾਂ? ਕਿਉਂਕਿ ਤੁਹਾਡੇ ਦਾਅਵੇ ਸੀ।
ਜੀ।
ਜੇ ਤੁਹਾਡੇ ਦਾਅਵੇ ਨਾ ਹੁੰਦੇ ਤੇ ਅਸੀਂ ਕਹਿਣਾ ਜੋ ਪਹਿਲਾਂ ਕਰਦੇ ਸੀ ਹੁਣ ਵੀ ਤੁਸੀਂ ਕਰਦੇ, ਬਦਲਾਅ ਤੇ ਆਏ ਕੋਈ ਨਹੀਂ।
ਜੀ।
ਤੁਹਾਨੂੰ ਲੋਕਾਂ ਨੇ ਬਦਲਾਅ ਲਿਆਂਦਾ ਵੀ ਜੋ ਪਹਿਲੀਆਂ ਰਵਾਇਤੀ ਰਾਜਨੀਤਿਕ ਪਾਰਟੀਆਂ ਸੀ, ਕਾਂਗਰਸੀ ਜਾਂ ਸ਼੍ਰੋਮਣੀ ਅਕਾਲੀ ਦਲ, ਭਾਜਪਾ, ਮਤਲਬ ਉਹ ਨਹੀਂ, ਨਿਕੰਮੀਆਂ ਹੋ ਗਈਆਂ ਸੀ। ਤੁਸੀਂ ਸਾਡੇ ਵਿੱਚੋਂ ਉੱਠੇ ਹੋ, ਸਾਡੇ ਆਮ ਲੋਕ ਉੱਠੇ ਹੋ, ਤੁਹਾਡਾ ਮਟੀਰੀਅਲ ਬੜਾ ਪਿਆਰਾ ਲੱਗਾ ਲੋਕਾਂ ਨੂੰ ਹਨਾ।
ਜੀ,
ਬਾਅਦ ਵਿੱਚ ਬਾਜਵਾ ਸਾਹਿਬ ਦਾ ਮਟੀਰੀਅਲ ਚੰਗਾ ਨਹੀਂ ਬਣਿਆ, ਪਰ ਸਾਡੇ ਲਈ ਬਹੁਤ ਵਧੀਆ ਸੀ।
ਜੀ।
ਤੁਸੀਂ ਜਿਹੜਾ ਬਦਲਾਅ ਲਿਆਉਣਾ ਸੀਗਾ, ਉਹ ਕਿੱਥੇ ਗਿਆ? ਉਹ ਬਦਲਾਅ ਦਿਸ ਨਹੀਂ ਰਿਹਾ ਜੇ। ਠੀਕ ਆ, ਤੁਹਾਡੇ ਇਸ਼ਤਿਹਾਰਾਂ 'ਚ ਬਹੁਤ ਜ਼ਿਆਦਾ ਹੈਗਾ, ਤੁਹਾਡੇ ਜਿਹੜੇ ਹੋਰਡਿੰਗ ਲੱਗੇ ਹੈਗੇ ਆ, ਬੜਾ ਪਾਠ ਪੜ੍ਹਿਆ ਜਾਂਦਾ ਹੈਗਾ।
ਜੀ।
ਤੁਸੀਂ ਇੰਨੇ ਤਸਕਰ ਫੜ ਲਏ, 85,000 ਕਿੰਨੇ ਤਸਕਰ ਫੜ ਲਿਆ? 85,000 ਤਸਕਰ ਹੈ ਹੀ ਨਹੀਂ ਸੀ ਪੰਜਾਬ 'ਚ। 85,000 ਤੁਸੀਂ, ਇਹਨਾਂ ਨੇ ਪਤਾ ਕੀ ਕੀਤਾ ਪਿੱਛੇ ਜੇ, ਉਹ ਬਣਾਉਣ ਲਈ, ਗੁਣਾਤਮਕ ਪੱਖ ਬਣਾਉਣ ਵਾਸਤੇ, ਜੇ ਕੋਈ ਚੋਰੀ 'ਚ ਫਸ ਗਿਆ ਨਾ, ਉਹਦੀ ਚੋਰੀ ਪਰੇ ਕਰਕੇ ਉਹਦੇ ਚਿੱਟੀਆਂ ਗੋਲੀਆਂ ਪਾ ਕੇ ਉਹਨੂੰ ਨਸ਼ੇ 'ਚ ਪਾ ਦਿੱਤਾ ਤਾਂ ਗਿਣਤੀ ਹੋ ਜਾਵੇ, ਵੀ ਉਹ ਪਤਾ ਲੱਗੇ ਕਿ ਥਾਣੇਦਾਰ ਨੂੰ, ਉਹ SHO ਨੂੰ, ਉਹ ਚੌਂਕੀਦਾਰ ਨੂੰ ਸ਼ਾਬਾਸ਼ ਮਿਲੇ ਕਿ ਤੂੰ ਕਿੰਨੇ ਕੇਸ ਪਾਤੇ ਆ।
ਅੰਕੜੇ ਸਾਬਤ ਕਰਨ, ਉਹਨੂੰ ਵੀ ਵਿੱਚ ਹੀ ਐਡ ਕਰਨੇ, ਕਹਿ ਸਕਦੇ ਆ ਵੀ ਚੋਰ ਤੇ ਪੁਲਿਸ ਨਾਲ ਹੀ ਰਲੀ ਪਈ।
ਨਹੀਂ, ਉਹਦੇ ਅੰਕੜੇ ਹੋਰ ਵਧਾਉਣਾ ਪਿਆ, ਪੁੱਠੇ ਹੋ ਗਏ ਉਹਨਾਂ ਦੇ ਅੰਕੜੇ।
ਜੀ।
ਗੱਲ ਇੱਕ ਨਾ ਕਿਸੇ ਨੇ ਕਹਾਣੀ ਸੁਣਾਈ ਸੀ, ਕਹਿੰਦੇ ਕਿੱਥੇ ਨਾ ਚੌਂਕੀ ਸੀਗੀ ਤੇ ਪੁਲਿਸ ਚੌਂਕੀ, ਉਹਨਾਂ ਬੜਾ ਕੰਮ ਕੀਤਾ, ਬੜਾ ਕੰਮ ਕੀਤਾ ਕਿ ਇੰਨਾ ਉਹ ਡੈਡੀਕੇਟ ਕੰਮ ਕੀਤਾ ਕਿ ਉਸ ਹਲਕੇ ਦੇ ਵਿੱਚ ਨਾ ਕ੍ਰਾਈਮ ਬੰਦ ਹੋ ਗਿਆ।
ਅੱਛਾ ਜੀ।
ਜੋ ਕ੍ਰਾਈਮ ਬੰਦ ਹੋ ਗਿਆ ਤੇ ਉਹ ਚੌਂਕੀ ਬੰਦ ਕਰਤੀ ਵੀ ਹੁਣ ਕੀ ਲੋੜ ਹੈ ਇਹਦੀ, ਹਨਾ। ਜੋ ਚੌਂਕੀ ਬੰਦ ਕਰਤੀ ਤੇ ਉਹ ਵਿਚਾਰੇ ਵੇਖਣ ਵੀ ਇਹ ਕਿੱਦਾਂ। ਫਿਰ ਉਹਨਾਂ ਨੇ ਕੀਤਾ ਕਿ ਸਹਿ ਸਹਿ ਨਾ ਥੋੜਾ ਜਿਹਾ ਕ੍ਰਾਈਮ ਸ਼ੁਰੂ ਕਰਾਇਆ ਉੱਥੇ, ਹਨਾ।
ਅੱਛਾ ਜੀ।
ਦੁਬਾਰਾ ਦੁਬਾਰਾ ਚੌਂਕੀ ਫੇਰ ਖੋਲਤੀ। ਜੋ ਚੌਂਕੀ ਦੁਬਾਰਾ ਖੁੱਲੀ, ਉਹੀ ਬੰਦੇ ਆ ਗਏ, ਤੇ ਉਦੋਂ ਜੋ ਚੌਂਕੀ ਖੁੱਲੀ ਤੇ ਕ੍ਰਾਈਮ ਵੱਧ ਗਿਆ। ਕਹਿੰਦੇ ਯਾਰ ਕ੍ਰਾਈਮ ਕਦੋਂ ਵੱਧ ਗਿਆ? ਕਹਿੰਦੇ ਚੌਂਕੀ ਪੱਕੀ ਕਰਦੇ ਆ। ਜੇ ਕ੍ਰਾਈਮ ਕੰਟਰੋਲ ਕਰ ਲਿਆ ਤੇ ਫਿਰ ਸਾਡੀ ਚੌਂਕੀ ਚੱਕੀ ਜਾਣੀ ਹੈ, ਹਨਾ।
ਬਿਲਕੁਲ, ਜੀ।
ਅਸੀਂ ਕਿੱਦਾਂ ਕਰ ਰਹੇ ਹਾਂ?
ਸਹੀ ਗੱਲ ਹੈ, ਸਹੀ ਹੈ ਜੀ।
ਆਹ ਵਾ ਗੱਲ।
ਸੋ ਬਿਲਕੁਲ ਖੇੜਾ ਸਾਹਿਬ, ਇਸੇ ਦੇ ਨਾਲ ਲੱਗਦਾ ਹੋਰ ਸਵਾਲ ਤੇ ਗੱਲ ਕਰੀਏ ਤਾਂ ਪਟਵਾਰੀ ਅਤੇ ਹੋਰ ਭਰਤੀਆਂ ਦੇ ਵਿੱਚ ਵੀ ਪੁਰਾਣੇ ਸਮੇਂ ਦੇ ਧਾਂਦਲੀ ਦੇ ਇਲਜ਼ਾਮ ਲੱਗੇ ਸਨ ਤੇ ਨਵੀਆਂ ਭਰਤੀਆਂ ਨੂੰ ਵੀ ਮਹੀਨਿਆਂ ਸਾਲਾਂ ਤੱਕ ਲਟਕਾਇਆ ਜਾ ਰਿਹਾ। ਕੀ ਲੱਗਦਾ ਤੁਹਾਨੂੰ ਕਿ 61,000 ਨੌਕਰੀਆਂ ਵਾਲਾ ਜੋ ਅੰਕੜਾ ਹੈ ਉਹ ਸਿਰਫ ਨੌਜਵਾਨਾਂ ਦੇ ਰੋਸ ਨੂੰ ਲੁਕੋ ਰਿਹਾ ਹੈ?
ਵੀ ਦੇਖੋ, ਪੰਜਾਬ ਬਹੁਤ ਵੱਡਾ ਹੈਗਾ, 61,000 ਕੁਝ ਵੀ ਨਹੀਂ ਗਾ, 2.5 ਲੱਖ ਤੋਂ ਵੱਧ ਸਾਡੇ ਮੁਲਾਜ਼ਮ ਹੈਗੇ ਜਿੱਥੇ ਪੋਸਟਾਂ ਖਾਲੀ ਹੁੰਦੀਆਂ।
ਹਾਂਜੀ।
ਗੱਲ ਹੈਗੀ ਪਟਵਾਰੀਆਂ ਦੀ ਭਰਤੀ ਵੀ, ਇੱਕ ਇੱਕ ਪਟਵਾਰੀ ਨੂੰ ਇਹਨਾਂ ਨੇ ਚਾਰ ਚਾਰ ਦਿੱਤੇ ਸਟੇਸ਼ਨ, ਠੀਕ ਆ, ਚਾਰ ਗੁਣਾ ਕੰਮ ਕਰਨਾ ਪੈ ਰਿਹਾ ਪਟਵਾਰੀਆਂ ਨੂੰ, ਠੀਕ ਆ। ਤੇ ਇੱਥੋਂ ਤੱਕ ਕਿ ਤਹਿਸੀਲਦਾਰ ਜਿਹੜੇ ਸੀਗੇ ਉਹ ਵੀ ਇਹਨਾਂ ਦੇ ਬੇਈਮਾਨ ਨਿਕਲੇ, ਭ੍ਰਿਸ਼ਟਾਚਾਰੀ ਨਿਕਲੇ।
ਹਾਂਜੀ।
ਵੀ ਪੰਜਾਬ ਸਰਕਾਰ ਕਹਿ ਰਹੀ ਹੈ ਵੀ ਸਾਡੇ ਤਹਿਸੀਲਦਾਰ ਬਹੁਤ ਭ੍ਰਿਸ਼ਟਾਚਾਰੀ ਹੈ, ਪਰਸੋਂ ਇੱਕ ਫਸ ਗਿਆ 30,000 ਰੁਪਏ ਲੈਂਦਾ, ਤੇ ਉਹਨਾਂ ਜਗ੍ਹਾ ਤੇ ਉਹਨਾਂ ਨੇ ਕਾਨੂੰਗੋ ਲਾਤੇ ਸੀਗੇ ਰਜਿਸਟਰੀਆਂ ਕਰਨ ਵਾਸਤੇ, ਹਨਾ, ਹੈਡਮਾਸਟਰ ਵੀ ਲਾਤੇ ਸੀਗੇ, ਹਨਾ। ਮਤਲਬ ਜਿਹੜਾ ਡਿਪਾਰਟਮੈਂਟ ਦੀ ਜਿਹੜੀ ਨਾ ਗਰਿਮਾ ਸੀਗੀ, ਜਿਹੜੀ ਡਿਗਨਿਟੀ ਸੀਗੀ, ਉਹ ਰੋਲ ਕੇ ਰੱਖਤੀ, ਹਨਾ। ਤੁਸੀਂ ਪਾਰਦਰਸ਼ਤਾ ਲਿਆਉਂਦੇ ਲਿਆਉਂਦੇ ਤੁਸੀਂ ਉਹਨਾਂ ਨੂੰ ਇਸ ਲੈਵਲ ਤੇ ਲੈ ਕੇ ਨਹੀਂ ਆਏ ਵੀ ਕਿਵੇਂ ਹੁੰਦਾ। ਮੇਰੇ ਨਾਲ ਕਿਸੇ ਨਾਲ ਗੱਲ ਹੋਈ ਸੀ ਤਹਿਸੀਲਦਾਰ ਨਾਲ ਹੀ, ਉਹ ਕਹਿੰਦਾ ਜੀ ਗੱਲ ਇਦਾਂ ਵੀ ਸਰਕਾਰ ਤੇ ਬਹੁਤ ਇਮਾਨਦਾਰ ਆ, ਸਰਕਾਰ ਚਾਹੁੰਦੀ ਵੀ ਆ।
ਅੱਛਾ ਜੀ।
ਪਰ ਜਦੋਂ ਸਾਨੂੰ ਇਹ ਕਹਿੰਦੇ ਵੀ ਆਹ ਫੰਕਸ਼ਨ ਕਰਾ ਦਿਓ, ਤੁਸੀਂ ਕਿੱਥੋਂ ਪੈਸੇ ਲੈ ਕੇ ਆਉਣੇ ਆ? ਤੁਸੀਂ ਦੇਣੇ ਆ, ਲੋਕਾਂ ਨੇ ਦੇਣੇ ਆ।
ਤੁਹਾਡਾ ਸਿਸਟਮ ਤੇ ਬਦਲਿਆ ਹੀ ਨਹੀਂ।
ਜੀ ਜੀ ਜੀ
ਹਨਾ, ਤੁਹਾਡੇ ਕਿਤੇ ਵੀ ਰੈਲੀ ਹੁੰਦੀ ਆ ਜਾਂ ਕੋਈ ਕੰਮ ਹੁੰਦਾ ਵਾ ਛੋਟਾ ਮੋਟਾ, ਉਹਦੇ ਤਹਿਸੀਲਦਾਰ ਨੂੰ ਪੈਂਦਾ। ਡੀਸੀ ਸਿੱਧਾ ਕਹਿੰਦਾ ਵੀ ਤਹਿਸੀਲਦਾਰ ਸਾਹਿਬ ਕਰਾ ਦਿਓ, ਤੇ ਉਹਨੂੰ ਪਤਾ ਵਾ ਕਿ ਇਹਦੇ ਕੋਲ ਕਿਥੇ 4 ਰੁਪਈਏ ਆਉਂਦੇ ਆ, ਹਨਾ। ਸਿਸਟਮ ਨਹੀਂ ਬਦਲਿਆ, ਸਿਸਟਮ ਅੱਗੇ ਨਾਲੋਂ ਵਰਸਟ ਹੋ ਗਿਆ, ਰੇਟ ਵਧ ਗਏ ਹੈਗੇ ਆ। ਜਿਹੜੀਆਂ ਤੁਸੀਂ ਕਹਿੰਦੇ ਪਟਵਾਰੀਆਂ ਦੀ ਵੀ, ਉਹ ਵੀ ਦੇਖਦੇ ਊਠ ਦਾ ਬੁੱਲ ਵੇਖ ਰਿਹਾ ਕਦੋਂ ਮਤਲਬ ਲਟਕਦਾ ਵੀ ਕਦੋਂ ਗੱਲ ਬਣੂਗੀ, ਉਹ ਵੀ ਗੱਲ ਨਹੀਂ ਬਣਦੀ। ਮਤਲਬ ਈਵਨ then health department ਦੇ ਵਿੱਚ ਪਿਛਲੇ 10 ਸਾਲ ਤੋਂ ਜਿਹੜੇ ਐਡਹੌਕ ਬੈਠੇ ਆ, ਉਹ ਅੱਜ ਵੀ ਐਡਹੌਕ ਬੈਠੇ ਆ। ਠੀਕ ਆ, ਉਹ ਵੀ ਉਡੀਕ ਰਹੇ ਆ। ਉਹਨਾਂ ਦਾ ਉਹਨੂੰ 30 35 ਹਜ਼ਾਰ ਕਰਤੀ ਤਨਖਾਹ ਕਰਤੀ, 5000 ਤੋਂ 15, 15 ਤੋਂ 35। ਤੇ ਜਿੱਦਾਂ ਭਗਵੰਤ ਮਾਨ ਸਾਹਿਬ ਕਹਿੰਦੇ ਮੈਂ ਰੈਗੂਲਰ ਕਰਤੇ ਸਾਰੇ ਕੱਚੇ ਟੀਚਰ ਕੀਤੇ ਪਹਿਲਾਂ ਵੀ, ਜਿਹਨਾਂ ਨੂੰ ਕਹਿੰਦੇ 6000 ਮਿਲਦਾ ਸੀ, ਮੈਂ 18,000 ਕਰਤਾ। 18,000 ਤੁਸੀਂ ਉਹਦਾ ਭੱਤਾ ਕੀਤਾ, ਤੁਸੀਂ ਉਹਨੂੰ ਪੇ ਸਕੇਲ ਨਹੀਂ ਦਿੱਤਾ, ਹਨਾ?
ਜੀ ਜੀ
ਮਤਲਬ ਇਦਾਂ ਦੀ ਖੇਡ ਚੱਲ ਰਹੀ।
ਸਹੀ ਹੈ। ਸੋ ਖਹਿੜਾ ਸਾਹਿਬ, ਅੱਗੇ ਗੱਲ ਕੀਤੀ ਜਾਵੇ ਤਾਂ ਨਿਰਵਿਵਾਦ ਵਰਕ ਕਲਚਰ ਦਾ ਦਾਅਵਾ ਕਰਨ ਵਾਲੀ ਸਰਕਾਰ ਦੇ ਵਿੱਚ ਹੀ ਵਿਜੀਲੈਂਸ ਜਾਂਚਾਂ ਅਤੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਲੱਗ ਰਹੇ ਨੇ। ਕੀ ਇਹ ਨਿਰਵਿਵਾਦ ਕਲਚਰ ਦਾ ਹਿੱਸਾ ਨਹੀਂ ਨੇ?
ਦੇਖੋ, ਜਿਹੜਾ ਚੌਕਸੀ ਵਿਭਾਗ ਹੈ ਨਾ ਸਾਡਾ, ਵਿਜੀਲੈਂਸ ਕਹਿੰਦੇ ਤੁਸੀਂ, ਪਿਛਲੇ ਸਮੇਂ 'ਚ ਤਾਂ ਉਹਨਾਂ ਦੇ ਵੀ ਅਧਿਕਾਰੀ ਫਸ ਗਏ।
ਤੇ ਉਹੀ ਵੀ ਇਹ ਨਿਰਵਿਵਾਦ ਵਰਕ ਕਲਚਰ ਦਾ ਹਿੱਸਾ ਨਹੀਂ?
ਕਿੱਦਾਂ ਨਿਰਵਿਵਾਦ, ਕਿੱਦਾਂ ਹੋਰ ਨਹੀਂਗਾ? ਤੁਹਾਡੇ ਵਿਜੀਲੈਂਸ ਦੇ ਵਿੱਚ ਹੀ ਜਿਹੜੇ ਅਧਿਕਾਰੀ ਆ, ਡੀਐਸਪੀ ਜਾਂ ਇੰਸਪੈਕਟਰ, ਮੈਂ ਦੇਖਿਆ ਰੋਜ਼ ਅਖਬਾਰਾਂ ਦੇ ਖਬਰਾਂ ਪੜ੍ਹਦੇ ਆ ਵੀ ਉਹਦੇ ਤੁਹਾਡਾ ਇੱਕ ਤੁਹਾਡੀਆਂ ਬਾਹਾਂ ਸੀ। ਤੁਹਾਡਾ ਵਿਜੀਲੈਂਸ ਵਿਭਾਗ ਦਾ ਮਤਲਬ ਇਹ ਨਹੀਂ ਸੀਗਾ ਕਿ ਤੁਸੀਂ ਰਾਜਨੀਤਿਕ ਲੋਕਾਂ ਨੂੰ ਹੀ ਅੰਦਰ ਦੇ ਕੇ ਤੇ ਮਤਲਬ ਜਸ਼ਨ ਮਨਾ ਲਓਗੇ। ਤੁਸੀਂ ਪੋਲੀਟੀਕਲ ਬੰਦੇ ਕੀਤੇ ਅੰਦਰ, ਹਨਾ, ਉਹ ਗਿਲਜੀਆਂ ਸਭ ਕੀਤੇ ਹੈਗੇ ਆ, ਇੱਧਰੋਂ ਕੁਮਾਰ ਆਸ਼ੂ ਕੀਤਾ, ਕੀ ਨਾ ਉਹ ਹੈਗਾ ਆਸ਼ੂ ਲੁਧਿਆਣੇ ਵਾਲੇ।
ਜੀ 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 ਭੂਸ਼ਣ ਆਸ਼ੂ।
ਤੇ ਤੀਜਾ ਭਾਰਤ ਭੂਸ਼ਣ ਆਸ਼ੂ, ਇੱਕ ਉਹ ਧਰਮਸੋਤ ਧਰਮ ਪਾਲਦਾ ਰਿਹਾ ਦਰਖਤ ਵੇਚ ਕੇ, ਹਨਾ। ਤੁਹਾਡੇ ਕੋਲ ਇੱਕ ਅਰੋੜਾ ਸੀ ਜਿਹਦੀ ਮਸ਼ੀਨ ਲੈ ਗਏ ਨੋਟਾਂ ਦੀ, ਉਹ ਸਾਰੇ ਬਰੀ ਹੋਈ ਜਾਂਦੇ ਆ। ਫਿਰ ਤੁਸੀਂ ਜਿਨ੍ਹਾਂ ਤੇ ਰਿਪੋਰਟ ਕੀਤੀ ਆ ਤੁਸੀਂ, ਤੁਹਾਡੇ ਕੋਲ ਸਬੂਤ ਹੀ ਹੈ ਨਹੀਂ ਸੀ ਵੀ ਤੁਸੀਂ ਉਹਨਾਂ ਨੂੰ ਕਿੱਦਾਂ ਕਰਤਾ। ਤੇ ਜਿਹੜੇ ਭਗਵੰਤ ਮਾਨ ਸਾਹਿਬ ਨੇ ਆਪ ਫੜੇ ਸੀ ਆਪਦੇ, ਹਨਾ, ਜਿਨ੍ਹਾਂ ਨੇ ਉਹਨੇ ਕਿਹਾ ਸੀਗਾ ਕਿ ਇਹ ਬੰਦਾ ਜਿਹੜਾ ਹੈਗਾ ਸਿੰਗਲਾ, ਇਹਨੇ ਮੇਰੇ ਕੋਲ ਮੰਨ ਲਿਆ ਵਾ, ਤੇ ਸਿੰਗਲਾ ਅੱਜ ਮੂਹਰੇ ਬੈਠਾ ਹੁੰਦਾ ਨਾ ਲੈਕਚਰ ਕਰ ਰਿਹਾ ਹੁੰਦਾ, ਉਹ ਓਨੈਸਟ ਹੋ ਗਿਆ। ਮਤਲਬ ਮੈਂ ਤਾਂ ਹੈਰਾਨ ਹੁੰਨਾ ਕਿ ਤੁਸੀਂ ਕੀ ਕਰ ਰਹੇ ਹੋ, ਹਨਾ। ਤੁਸੀਂ ਮਤਲਬ ਕਹਿੰਦੇ ਅਸੀਂ ਨਸ਼ਿਆਂ ਤੇ ਕਾਬੂ ਕਰ ਲਿਆ, ਨਸ਼ੇ ਆਹ ਫੜ ਲਿਆ, ਸਾਡਾ ਚੱਲ ਰਿਹਾ ਹੈਗਾ। ਤੁਹਾਡੇ ਕੋਲ ਆਪਣਾ ਇੱਕ ਏਆਈਜੀ ਸੀਗੇ, ਹਨਾ, ਜਿਹਨੂੰ ਤੁਸੀਂ ਇੱਥੇ ਜਲੰਧਰ ਇਲੈਕਸ਼ਨ ਜਿੱਤਣ ਲਈ ਸਸਪੈਂਡ ਕੀਤਾ, ਉਹ ਮੁੜ ਕੇ ਹੱਥ ਹੀ ਨਹੀਂ ਆਇਆ ਤੁਹਾਡੇ, ਕਿੱਥੇ ਗਏ, ਹਨਾ?
ਜੀ।
ਉਹ ਤੁਹਾਡੀਆਂ ਹੀ ਜਿਹੜੀ ਜੇਲ੍ਹਾਂ ਦੇ ਵਿੱਚੋਂ ਐਂਟਰ ਹੋ ਰਹੀਆਂ ਹੈਗੀਆਂ, ਤੁਹਾਡੀ ਪੁਲਿਸ ਹਿਰਾਸਤ ਵਿੱਚੋਂ ਐਂਟਰ ਹੋ ਰਹੀਆਂ ਗੈਂਗਸਟਰਾਂ ਦੀਆਂ। ਤੁਸੀਂ ਕਿਹੜੇ ਗੈਂਗਸਟਰ ਯੁੱਗ ਨੂੰ ਫੜ ਰਹੇ ਹੋ? ਔਰ ਤੁਸੀਂ ਜਵਾਬਦੇਹ ਹੋ ਕੇ ਵੀ, ਉਹ ਚਾਹੇ ਸਾਡੇ ਡੀਜੀਪੀ ਸਾਹਿਬ ਵੀ ਕਾਰਜਕਾਰੀ ਹੈਗੇ, ਔਰ ਕਿਸੇ ਵੀ ਮੰਤਰੀ ਨੂੰ ਇਹ ਨਹੀਂ ਪਤਾ ਨਾ, ਉਹ ਜਿਹੜਾ ਮਿਊਜ਼ੀਕਲ ਚੇਅਰ ਹੁੰਦੀ ਚੱਲਦੀ, ਮਿਊਜ਼ੀਕਲ ਚੇਅਰ ਹੈਗੀ, ਪਤਾ ਨਹੀਂ ਕਿਹਨੇ ਕਦੋਂ ਕਿੱਥੇ ਬਹਿ ਜਾਣਾ, ਸਾਰੇ ਵਿਚਾਰੇ ਕਾਰਜਕਾਰੀ ਆ।
ਜੀ, ਸਹੀ ਹੈ।
ਆਹ ਵਾ ਚੱਕਰ।
ਸੋ ਬਿਲਕੁਲ ਜੀ, ਆਖਰ ਦੇ ਵਿੱਚ ਗੱਲ ਇਹ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਦਾਅਵਾ ਕਿ ਉਹਨਾਂ ਦੀ ਸਰਕਾਰ ਨੇ 61,000 ਤੋਂ ਵੱਧ ਨੌਕਰੀਆਂ ਪੂਰੀ ਪਾਰਦਰਸ਼ਤਾ ਦੇ ਨਾਲ ਦਿੱਤੀਆਂ ਨੇ ਤੇ ਕੋਈ ਵੀ ਅਦਾਲਤ ਦੇ ਵਿੱਚ ਨਹੀਂ ਗਿਆ। ਪੁਰਾਣੀਆਂ ਸਰਕਾਰਾਂ ਵੇਲੇ ਜਿੱਥੇ ਭਰਤੀਆਂ ਦੇ ਧਾਂਦਲੀ ਅਤੇ ਝਗੜੇ ਆਮ ਸਨ, ਉੱਥੇ ਆਮ ਆਦਮੀ ਪਾਰਟੀ ਨੇ ਮੈਰਿਟ ਨੂੰ ਮੁੱਖ ਰੱਖ ਕੇ ਨੌਕਰੀਆਂ ਦਿੱਤੀਆਂ ਨੇ, ਤਾਂ ਜਿਸ ਦੇ ਕਾਰਨ ਨਵੀਆਂ ਭਰਤੀਆਂ ਤੇ ਵੱਡੇ ਅਦਾਲਤੀ ਵਿਵਾਦ ਨਹੀਂ ਹੋਏ। ਪਰ ਪੂਰੀ ਤਸਵੀਰ ਦੇ ਵਿੱਚ ਹਜੇ ਵੀ ਕਮੀਆਂ ਨੇ, ਪੁਰਾਣੇ ਬਕਾਇਆ ਕੇਸ ਹਜੇ ਵੀ ਚੱਲ ਰਹੇ ਨੇ, ਕਈ ਭਰਤੀਆਂ ਦੇ ਵਿੱਚ ਦੇਰੀ ਹੋ ਰਹੀ ਹੈ ਤੇ ਨੌਜਵਾਨਾਂ ਨੂੰ ਇੰਤਜ਼ਾਰ ਕਰਨਾ ਪੈ ਰਿਹਾ ਹੈ। ਸੋ ਨਿਰਵਿਵਾਦ ਵਰਕ ਕਲਚਰ ਦਾ ਦਾਅਵਾ ਵਧੀਆ ਹੈ, ਪਰ ਇਸ ਨੂੰ ਪੂਰਾ ਸੱਚ ਬਣਾਉਣ ਦੇ ਲਈ ਪੂਰੇ ਪੁਰਾਣੇ ਮਸਲੇ ਜਲਦੀ ਹੱਲ ਕਰਨੇ ਅਤੇ ਹਰ ਭਰਤੀ ਨੂੰ ਬਿਨਾਂ ਦੇਰੀ ਦੇ ਪੂਰਾ ਕਰਨਾ ਪਵੇਗਾ। ਸੋ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਇੱਕ ਪੋਜ਼ਿਟਿਵ ਸ਼ੁਰੂਆਤ ਤਾਂ ਜ਼ਰੂਰ ਹੋਈ ਹੈ, ਪਰ ਹਜੇ ਲੰਬਾ ਸਫ਼ਰ ਬਾਕੀ ਹੈ। ਸੋ ਖਹਿੜਾ ਸਾਹਿਬ, ਆਪਾਂ ਹੋਰ ਗੱਲਬਾਤ ਕਰ ਲਈਏ ਤਾਂ ਸਿੱਖਿਆ ਵਿਭਾਗ ਦੇ ਵਿੱਚ ਈਟੀਟੀ ਅਧਿਆਪਕਾਂ ਦੀ ਮਾਸਟਰ ਕਾਡਰ ਦੇ ਵਿੱਚ ਤਰੱਕੀ ਕਰਨ ਦੇ ਲਈ 2 ਸਾਲਾਂ ਦੇ ਵਿੱਚ ਟੈਟ ਪਾਸ ਕਰਨ ਦੀ ਸ਼ਰਤ ਜੋ ਹੈ ਲਗਾਈ ਜਾ ਰਹੀ ਹੈ। ਕੀ ਇਹ ਸ਼ਰਤ ਤਰਕ ਸੰਗਤ ਹੈ? ਕੀ ਲੱਗਦਾ ਹੈ ਤੁਹਾਨੂੰ?
ਦੇਖੋ, ਪੰਜਾਬ ਸਰਕਾਰ ਨੇ ਸਿੱਖਿਆ ਵਿਭਾਗ ਦੇ ਵਿੱਚ ਨਾ ਜਿਹੜੇ ਈਟੀਟੀ ਅਧਿਆਪਕ ਹੈਗੇ ਆ, ਜਿਹੜੇ ਪ੍ਰਾਇਮਰੀ ਟੀਚਰਸ ਹੁੰਦੇ ਆ, ਉਹਨਾਂ ਦੀ ਪ੍ਰਮੋਸ਼ਨ ਕਰ ਰਹੇ ਸੀ ਇੱਕ ਮਾਸਟਰ ਕਾਡਰ 'ਚ ਪੰਜਾਬੀ ਅਧਿਆਪਕਾਂ ਵਜੋਂ। ਪੰਜਾਬੀ ਵਿਸ਼ੇ ਦੇ ਅਧਿਆਪਕ, ਜਿੱਥੇ ਨਾ ਪੰਜਾਬੀ ਲਾਗੂ ਕੀਤੀ ਇਹਨਾਂ ਨੇ, ਤੇ ਪੰਜਾਬੀ ਦੇ ਅਧਿਆਪਕ ਕਿਸੇ ਵੀ ਮਿਡਲ ਸਕੂਲ 'ਚ ਹੈ ਨਹੀਂਗੇ ਪੰਜਾਬ ਦੇ ਵਿੱਚ। ਠੀਕ ਆ, ਔਰ ਉੱਪਰ ਵੀ ਹੈ ਨਹੀਂਗੇ, ਘੱਟ ਵਾ ਗਏ ਆ। ਤੁਸੀਂ ਪੰਜਾਬੀ ਮਾਂ ਬੋਲੀ ਦੀ ਗੱਲ ਕਰਦੇ ਹੋ, ਪੰਜਾਬੀ ਮਾਂ ਬੋਲੀ ਲਾਗੂ ਕਰਦੇ ਹੋ, ਤੁਹਾਡੇ ਕੋਲ ਅਜੇ ਪੰਜਾਬੀ ਦੇ ਅਧਿਆਪਕ ਹੀ ਨਹੀਂ ਭਰਤੀ ਹੋਏ। ਠੀਕ ਆ। ਹੁਣ ਜਦੋਂ ਤੁਸੀਂ ਇਹ ਗੱਲ ਕੀਤੀ ਹੈਗੀ ਆ ਕਿ ਅਸੀਂ ਕੁਝ ਮਤਲਬ ਇਹਨਾਂ ਨੇ ਟੀਚਰ ਜਿਹੜੇ ਹੈਗੇ ਆ ਕਰਨੇ, ਅਪਗ੍ਰੇਡ ਕਰਨੇ ਹੈਗੇ ਆ, ਉਹਨਾਂ ਨੂੰ ਪਦ ਉੱਨਤ ਕਰਨਾ, ਪਰ ਸ਼ਰਤ ਲਾਤੀ ਆ ਕਿ ਉਹਨਾਂ ਦੇ ਮਤਲਬ ਟੈਟ ਪਾਸ ਹੋਣਾ ਜ਼ਰੂਰੀ ਠੀਕ ਆ।
ਟੈਟ ਪਾਸ ਹੋਣਾ ਚਾਹੀਦਾ।
ਹੁਣ ਗੱਲ ਇਹ ਹੈਗੀ ਆ ਕਿ ਜਿਹੜੀ ਮਤਲਬ ਨਾ ਡੈਮੋਕ੍ਰੈਟਿਕ ਟੀਚਰ ਫਰੰਟ ਹੈਗਾ, ਡੀਟੀਐਫ ਵਾਲੇ, ਉਹਨਾਂ ਨੇ ਇਸ ਨੂੰ ਮੁੱਦਾ ਚੱਕਿਆ ਹੈਗਾ ਕਿ ਸਰਕਾਰ ਦੀ ਨੀਤੀ ਗਲਤ ਆ। ਨੀਤੀ ਨਹੀਂ ਗਲਤ, ਨੀਅਤ ਵੀ ਗਲਤ ਹੈਗੀ ਆ। ਜਿਹੜਾ ਟੈਟ ਆਇਆ ਸੀ ਨਾ 2011 ਚ ਆਇਆ ਸੀ। 2011 ਚ ਆਇਆ। ਜਿਹੜੇ 2011 ਤੋਂ ਪਹਿਲਾਂ ਵਿਦਆਊਟ ਟੈਟ ਪਾਸ ਕੀਤਾ ਭਰਤੀ ਹੋ ਗਏ, ਜਿਹੜੇ ਸਿੱਧੇ ਆਪਦੀ ਯੋਗਤਾ ਮੁਤਾਬਕ ਭਰਤੀ ਹੁੰਦੇ ਸੀ, ਉਹਨਾਂ ਦੇ ਨੂੰ ਕਿੱਦਾਂ ਲਾ ਦੋਗੇ? ਜਿਨ੍ਹਾਂ ਦਾ 25 ਸਾਲ ਦਾ ਪੜ੍ਹਾਉਣ ਦਾ ਤਜਰਬਾ ਤੇ ਟੈਟ ਬਾਕੀ ਰਹਿ ਗਈ। ਬੇਸ਼ੱਕ ਸਰਕਾਰ ਸੁਪਰੀਮ ਕੋਰਟ ਦਾ ਹਵਾਲਾ ਦੇ ਕੇ ਕਹਿ ਰਹੀ ਆ ਕਿ ਸੁਪਰੀਮ ਕੋਰਟ ਨੇ ਮਤਲਬ ਕਿਹਾ ਵਾ ਕਿ ਮਤਲਬ ਟੈਟ ਪਾਸ ਹੋਣਾ ਜ਼ਰੂਰੀ ਹੈਗਾ, ਪਰ ਜਿਹੜਾ ਪਾਲਿਸੀ ਬਣੀ ਨਾ ਟੈਟ ਪਾਸ ਦੀ, ਜੋ ਪਾਲਿਸੀ ਬਣੀ ਸੀ ਟੈਟ ਦੀ, ਉਹ 'ਚ ਇਹ ਵੀ ਲਿਖਿਆ ਵੀ ਕਿਸੇ ਵੀ ਸੂਬੇ ਦੀ ਮਰਜ਼ੀ ਹੈਗੀ ਆ, ਕਿਸੇ ਵੀ ਸੂਬੇ ਦੀ ਮਰਜ਼ੀ ਆ ਕਿ ਉਹਨੇ ਉਹ ਟੈਟ ਪਾਸ ਦਾ ਟੈਸਟ ਲੈਣਾ ਕਿ ਨਹੀਂ ਲੈਣਾ। ਇਹ ਟੈਟ ਪਾਸ ਕਿਉਂ ਰੱਖਿਆ ਸੀਗਾ? ਇਹ ਟੈਟ ਦਾ ਐਗਜ਼ਾਮ ਕਿਉਂ ਰੱਖਿਆ ਸੀਗਾ? ਟੈਟ ਐਗਜ਼ਾਮ ਤਾਂ ਰੱਖਿਆ ਸੀਗਾ ਕਿ ਇਹਨਾਂ ਨੂੰ ਪੋਸਟਾਂ ਸੀਗੀਆਂ 500 ਤੇ ਲਾਈਨ 'ਚ ਕਿੰਨੇ ਖੜੇ? 50,000। ਠੀਕ ਆ। ਉਹਨਾਂ ਨੇ ਇੱਕ ਟੈਟ ਐਗਜ਼ਾਮ ਰੱਖਤਾ ਵੀ ਜਿਹੜਾ ਐਗਜ਼ਾਮ ਕਰ ਲਊਗਾ, ਤੇ ਜਦੋਂ ਉਹਨਾਂ ਨੇ ਪੇਪਰ ਲਿਆ ਤੇ 50,000 ਤੋਂ 300 ਨਿਕਲਿਆ, ਪਾਸ ਹੋਇਆ।
ਵੀ ਉਹ ਉਹਦੀ ਯੋਗਤਾ ਦੇ ਹਿਸਾਬ ਨਾਲ।
ਮਤਲਬ ਨਿਸ਼ਾਨਾ ਲਾਉਣ ਦਾ ਇੱਕ ਤਰੀਕਾ ਸੀਗਾ ਲੋਕਾਂ ਦਾ। ਪਰ ਉਹ ਹੈਗਾ ਤੁਸੀਂ ਨਵੀਂ ਭਰਤੀ ਦੇ ਵਿੱਚ, ਪਰ ਜਦੋਂ ਤੁਸੀਂ ਪ੍ਰਮੋਸ਼ਨ ਕਰ ਰਹੇ ਆ, ਜਿਹਦੇ ਕੋਲ ਤਜਰਬਾ ਪੁਰਾਣਾ ਪਿਆ ਵਾ, ਉੱਥੇ ਤੇ ਟੈਟ ਪਾਸ ਦਾ ਕਿਉਂ ਚਾਹੀਦਾ?
ਉੱਥੇ ਤਾਂ ਕੋਈ ਤਰਕ ਨਹੀਂ ਬਣਦਾ ਨਾ।
ਤਰਕ ਬਣਦਾ ਹੀ ਨਹੀਂਗਾ। ਹੁਣ ਤੁਸੀਂ ਕਿਸੇ ਵੀ ਵਿਸ਼ੇ ਦੀ ਤੁਸੀਂ ਲੈਕਚਰ ਪ੍ਰਮੋਟ ਕਰ ਰਹੇ ਹੋ ਜਾਂ ਦੂਜੇ ਕਰ ਰਹੇ ਹੋ, ਉਹਦਾ ਆਪਣਾ ਐਕਸਪੀਰੀਅੰਸ ਹੈਗਾ ਉਸ ਵਿਸ਼ੇ ਦਾ, ਉਸ ਵਿਸ਼ੇ ਦੀ ਕੁਆਲੀਫਿਕੇਸ਼ਨ ਪੂਰੀ ਹੈ। ਜਿਸ ਜਿਸ ਟੀਚਰ ਦੀ ਇਹ ਬੇਸਿਕ ਕੁਆਲੀਫਿਕੇਸ਼ਨ ਹੈਗੀ ਆ ਮਾਸਟਰ ਕਰਨੀ, ਬੀਏ ਗ੍ਰੈਜੂਏਸ਼ਨ ਹੈਗੀ ਆ, ਉਸ ਤੋਂ ਬਾਅਦ ਬੀਐਡ ਹੈਗੀ ਆ। ਜਿਹਨੇ ਈਟੀਟੀ ਕਰਦਿਆਂ ਕਰਦਿਆਂ ਜਾਂ ਉੱਥੇ ਪੜ੍ਹਾਉਂਦਿਆਂ ਇੱਕ ਬੀਏ ਵੀ ਕਰ ਲਈ ਤੇ ਬੀਐਡ ਵੀ ਕਰ ਲਈ, ਉਹ ਐਲੀਜੀਬਲ ਹੋ ਗਿਆ ਅਗਲੀ ਪ੍ਰਮੋਸ਼ਨ ਲਈ। ਹੁਣ ਟੈਟ ਕਿੱਥੇ ਰਹਿ ਗਈ ਉਹਲੀ? ਪਹਿਲੀ ਗੱਲ ਸੀਗੀ ਕਿ ਜੇ ਆਪਾਂ ਲਾਗੂ ਵੀ ਕਰਦੇ ਆ ਵੀ 2011 ਤੋਂ ਪਹਿਲਾਂ ਜਿਹੜੇ ਮਤਲਬ ਪ੍ਰਮੋਟ ਕਰਨੇ ਆ, ਉਹਨਾਂ ਤੇ ਲਾਗੂ ਨਹੀਂ ਹੋਣੀ ਚਾਹੀਦੀ।
ਬਿਲਕੁਲ ਜੀ।
ਹੈਨਾ? ਤੁਸੀਂ ਉਹਨਾਂ ਨੂੰ ਕਿੱਦਾਂ ਫਿਰ ਕਹਿੰਦੇ ਵੀ 2 ਸਾਲ ਦੇ ਵਿੱਚ ਕਰਨੀ ਪਵੇਗੀ। ਜੇ ਉਹਨੇ 2 ਸਾਲ 'ਚ ਨਾ ਕੀਤੀ ਜਾਂ ਨਾ ਹੋਈ, ਇਹਦਾ ਮਤਲਬ ਉਹਨੂੰ ਘਰ ਬਹਿਣਾ ਪਊ ਜਾਂ ਸਕੂਲੇ ਵਾਪਸ ਬੈਕ ਟੂ ਪਵੇਲੀਅਨ ਜਾਣਾ ਪਊ। ਜਦੋਂ ਉਹ ਬੈਕ ਟੂ ਪਵੇਲੀਅਨ ਜਾਵੇਗਾ, ਉਹ ਹੀਣ ਭਾਵਨਾ ਸ਼ਿਕਾਰ ਹੋ ਜਾਊਗਾ।
ਬਿਲਕੁਲ ਸਹੀ ਗੱਲ ਹੈ।
ਲੈ ਕੋਈ ਟੈਟ ਨਹੀਂ ਹੋਈ। ਤੇ ਟੈਟ ਦਾ ਐਗਜ਼ਾਮ ਆ ਤੁਹਾਡਾ ਇੰਨਾ ਸਖਤ ਹੁੰਦਾ ਕਿ ਉਹ ਜ਼ਰੂਰੀ ਨਹੀਂਗਾ। ਅੱਜ ਦੇ ਯੁੱਗ 'ਚ ਨਾ ਕਰਮ ਕਹਿੰਦੇ ਰੱਬ ਨੂੰ ਵੀ ਕਹਿ ਦਈਏ ਨਾ ਤੇਰੀ ਪ੍ਰੀਖਿਆ ਹੋਣੀ ਹੈ, ਤੂੰ ਵੀ ਭੱਜੂ ਪ੍ਰੀਖਿਆ। ਵੀ ਤੁਹਾਡੇ ਕੋਲ ਇੱਕ ਟੀਚਰ ਆ ਜਿਹਦੀਆਂ 25 ਸਾਲ ਦੀਆਂ ਤੁਹਾਡੇ ਕੋਲ ਏਸੀਆਰ ਪਈਆਂ ਰਿਜ਼ਲਟ ਦੀਆਂ, ਹੈਨਾ, ਵੀ ਉਹ ਸਰਬੋਤਮ ਆ ਆਪਣੇ ਘਰ ਦੇ ਵਿੱਚ।
ਹੂੰ ਹੂੰ ਹੂੰ
ਜਿਹੜੀਆਂ ਉਹਦੇ ਏਸੀਆਰ ਆ, ਉਹ ਕਿਉਂ ਨਹੀਂ ਆਧਾਰ ਬਣਦੇ ਤੁਸੀਂ? ਜਿਹੜੀਆਂ ਹਰ ਟੀਚਰ ਨੂੰ ਜਿਹਨੇ ਪ੍ਰਮੋਸ਼ਨ ਦੇਣੀ ਆ, ਉਹਦੀਆਂ ਤੁਸੀਂ 25 ਸਾਲ ਦੀਆਂ ਜੋ ਲੈ ਲਓ, 5 ਸਾਲ ਦੀਆਂ, 10 ਸਾਲ ਦੀਆਂ ਲੈ ਲਓ, ਵੀ ਜਿਹੜੀ ਉਹ ਦੇਖ ਲਓ ਕਿ ਜੇ ਠੀਕ ਆ, ਤੁਹਾਨੂੰ ਅੱਗੇ ਪ੍ਰਮੋਸ਼ਨ ਕਰੋ ਉਹਦੀ, ਕਿਉਂਕਿ ਯੋਗਤਾ ਉਹਦੇ ਕੋਲ ਹੈ। ਪਰ ਤੁਸੀਂ ਇੱਕ ਨਵੀਂ ਪ੍ਰੀਖਿਆ 'ਚ ਕੱਢ ਰਹੇ ਹੋ, ਉਹ ਪ੍ਰੀਖਿਆ ਜਿਹੜੀ ਉਹਦੇ ਸਿਲੇਬਸ 'ਚ ਹੀ ਹੈ ਨਹੀਂ, ਜਿਹੜੀ ਉਹਨੇ ਪੜ੍ਹਾਉਣੀ ਨਹੀਂ।
ਉਹਨਾਂ ਲਈ ਤਾਂ ਮੁਸ਼ਕਲ ਹੋ ਜਾਣੀ ਨਾ ਫਿਰ, ਬਹੁਤ ਜ਼ਿਆਦਾ ਉਲਝ ਜਾਣਾ ਉਹਨਾਂ ਨੇ।
ਹੁਣ ਉਹ ਜਿਹੜੇ ਲੋਕ ਹੈਗੇ ਆ, ਉਹ ਕਹਿੰਦੇ ਵੀ ਭਾਈ ਅਸੀਂ ਇਸ ਪ੍ਰਮੋਸ਼ਨ ਨੂੰ ਕੀ ਕਰਨਾ? ਕਹਿੰਦੇ ਜੇ ਤੁਸੀਂ ਤੁਹਾਨੂੰ ਪ੍ਰਮੋਸ਼ਨ ਦਾ ਅਸੀਂ ਦਿੰਨੇ ਆ, ਤੁਹਾਨੂੰ ਹਾਕ ਮਾਰਦੇ ਆ, ਜੇ ਤੁਸੀਂ ਹੁੰਗਾਰਾ ਨਾ ਦਿੱਤਾ ਫਿਰ ਤੁਹਾਨੂੰ ਡੀਬਾਰ ਕਰ ਦਾਂਗੇ ਵੀ ਤੁਸੀਂ ਅਗਾਂਹ ਪ੍ਰਮੋਸ਼ਨ ਨਹੀਂ ਲੈ ਸਕਦੇ। ਇਹ ਤੁਸੀਂ ਪ੍ਰਮੋਸ਼ਨ ਕਰ ਰਹੇ ਹੋ ਕਿ ਸ਼ੋਸ਼ਣ ਕਰ ਰਹੇ ਹੋ? ਹੈਨਾ?
ਸ਼ੋਸ਼ਣ ਕਰ ਰਹੇ।
ਇਹ ਬਹੁਤ ਵੱਡਾ ਸ਼ੋਸ਼ਣ ਹੈਗਾ।
ਜੀ ਹਾਂਜੀ।
ਤੁਹਾਡੇ ਕੋਲ ਇੱਕ ਅਧਿਆਪਕ ਜਿਹੜੇ ਹੈਗੇ ਆ, ਉਹਨਾਂ ਦੇ ਵਿਦਆਊਟ ਟੈਟ ਆਪਣੀ ਯੋਗਤਾ ਮੁਤਾਬਕ ਆਏ ਤੇ ਅੱਜ ਉਹਨਾਂ ਨੇ ਪੜ੍ਹਾਈ ਵੀ ਕੀਤੀ, ਉੱਚ ਵਿੱਦਿਆ ਹਾਸਲ ਕਰ ਲਈ। ਹੁਣ ਉੱਚ ਵਿੱਦਿਆ ਦਾ ਫਾਇਦਾ ਕਿਹਨੂੰ ਦੇਣਾ ਉਹਨਾਂ ਨੇ? ਫਾਇਦਾ ਤੇ ਸਮਾਜ ਨੂੰ ਦੇਣਾ ਨਾ, ਜਿਹਨੇ ਉੱਚ ਵਿੱਦਿਆ ਆਪਦੀ ਪੜ੍ਹਾਈ ਕੀਤੀ, ਹਾਸਲ ਕੀਤੀ ਹੈ। ਹੁਣ ਤੁਸੀਂ ਪ੍ਰਮੋਸ਼ਨ ਦੇਣ ਲਈ ਉਸ ਵਿੱਦਿਆ ਦਾ ਫਾਇਦਾ ਕਿਹਨੂੰ ਦੇਣਾ? ਸਮਾਜ ਨੂੰ ਦੇਣਾ। ਹੈਨਾ, ਉਹਨਾਂ ਬੱਚਿਆਂ ਨੂੰ ਦੇਣਾ, ਵਿਦਿਆਰਥੀਆਂ ਨੂੰ ਦੇਣਾ। ਤੁਸੀਂ ਉਹ ਫਾਇਦਾ ਲੈਣ ਦੀ ਬਜਾਏ ਉਹ 'ਤੇ ਇੱਕ ਅੰਕੁਸ਼ ਲਾ ਰਿਹਾ, ਉੱਤੇ ਰੋਕ ਲਾਤੀ ਵੀ ਤੈਨੂੰ ਆਹ ਲੰਘਣਾ ਪੈਣਾ। ਔਰ ਇਹ ਗੱਲ ਕਿਸੇ ਵੀ ਪੱਖੋਂ ਤਰਕ ਸੰਗਤ ਨਹੀਂ।
ਜੀ ਹਾਂਜੀ।
ਕੋਈ ਆਮ ਬੰਦਾ ਵੀ ਹੁੰਦਾ, ਕੋਈ ਆਮ ਸਧਾਰਨ ਬੰਦੇ ਨਾਲ ਗੱਲ ਕਰ ਲਓ ਵੀ ਤੁਸੀਂ ਇੱਕ ਬੰਦਾ ਵਾ ਜੀ, ਉਹਦੀ ਕੁਆਲੀਫਿਕੇਸ਼ਨ ਆਹ ਹੁੰਦੀ ਆ, ਇੱਕ ਲੈਕਚਰਰ ਲੱਗਣਾ ਉਹਨੇ, ਉਹ ਕੋਈ ਐਮਏ ਬੀਐਡ ਚਾਹੀਦੀ ਆ, ਹੈਨਾ, ਤੇ ਉਹ ਮਾਸਟਰ ਕੈਡਰ 'ਚ ਬੈਠਾ, ਉਹਨੇ ਬੀਏ ਬੀਐਡ 'ਚ ਉਹਨੇ ਐਮਏ ਕਰ ਲਈ ਆ, ਨਾਓ ਹੀ ਬਿਕਮ ਐਲੀਜੀਬਲ। ਜੋ ਯੋਗਤਾ ਹੋ ਗਈ ਆ, ਤੁਸੀਂ ਉਹਦੀ ਸੀਨੀਅਰਟੀ ਦੇਖ ਕੇ ਯੋਗਤਾ ਕਰਨੀ ਆ। ਤੁਸੀਂ ਇਹ ਨਹੀਂ ਦੇਖਣਾ ਟੈਟ ਕੀਤੀ ਨਹੀਂ ਕੀਤੀ, ਤੁਸੀਂ ਦੇਖੋ ਕਿ ਸੀਨੀਅਰਟੀ। ਮੰਨ ਲਓ ਤੁਸੀਂ 500 ਬੰਦਾ ਪ੍ਰਮੋਟ ਕਰਨਾ, ਤੁਹਾਡੇ ਕੋਲ 5000 ਬੰਦਾ ਬੈਠਾ, ਉਹਦੀ ਸੀਨੀਅਰਟੀ ਦੇਖੋ, ਉਹਦੀ ਮੈਰਿਟ ਦੇਖ ਲਓ, ਸੀਨੀਅਰਟੀ ਮੈਰਿਟ ਬਣਨੀ ਆ। ਇਹ ਨਹੀਂ, ਅੱਛਾ, ਪਿੱਛੇ ਜਿਹੇ ਇਹ ਵੀ ਕੀਤਾ ਕਿ ਲੋਕਾਂ ਦੀ ਮੈਰਿਟ ਦੇਖੋ ਕਿੰਨੇ ਪਰਸੈਂਟ ਨੰਬਰ ਆ। ਉਹ ਮੈਰਿਟ ਹੁੰਦੀ ਆ ਨਿਯੁਕਤੀ ਦੇ ਵਿੱਚ, ਪ੍ਰਮੋਸ਼ਨ 'ਚ ਨਹੀਂ ਹੁੰਦੀ।
ਪ੍ਰਮੋਸ਼ਨ ਦੇ ਵਿੱਚ ਸੀਨੀਅਰਟੀ ਹੁੰਦੀ ਇਕੱਲੀ, ਵੀ ਜਿਹੜੇ ਸੀਨੀਅਰਸ ਹੈਗੇ ਆ ਉਹਨਾਂ ਨੂੰ ਪਹਿਲਾਂ ਪ੍ਰਮੋਟ ਕਰਨਾ, ਜਿਹੜੇ ਜੂਨੀਅਰ ਬਾਅਦ ਜਾਣੇ ਆ, ਤਾਂ ਕਿ ਲੋਕੀ ਕੋਰਟ ਨਾ ਜਾਣ। ਮੈਰਿਟ ਕਿੱਥੋਂ ਆ ਗਈ? ਤੁਹਾਡੀ ਮੈਰਿਟ ਦੇ ਮੁਤਾਬਕ ਹੀ ਉਹ ਵਿਭਾਗ ਚ ਆਇਆ ਸੀ।
ਜੀ ਜੀ
ਇਸ ਕਰਕੇ ਜਿਹੜਾ ਡੈਮੋਕ੍ਰੇਟ ਟੀਚਰ ਫਰੰਟ ਨੇ, ਇਹ ਡੀਟੀਐਫ ਨੇ ਇਹ ਮੁੱਦਾ ਚੱਕਿਆ ਔਰ ਮੁੱਦਾ ਚੱਕ ਕੇ ਉਹਨਾਂ ਨੇ ਸਰਕਾਰ ਨੂੰ ਮਤਲਬ ਕਿਹਾ, ਲੇਕਿਨ ਇਹ ਸਰਕਾਰ ਦੇ ਜਿਹੜੇ ਅਧਿਕਾਰੀ ਹੈਗੇ ਆ ਉਹ ਇਸ ਗੱਲ ਨੂੰ ਮੰਨਣ ਲਈ ਤਿਆਰ ਨਹੀਂਗੇ, ਹਨਾ? ਕਿਉਂਕਿ ਅਧਿਕਾਰੀ ਹੈਗੇ ਆ ਉਹ ਲਕੀਰ ਦੇ ਫਕੀਰ।
ਹਾਂਜੀ।
ਉਹ ਕਹਿੰਦੇ ਸੁਪਰੀਮ ਕੋਰਟ ਨੇ ਕਿਹਾ। ਭਾਈ ਇਹ ਤੇ ਜਦੋਂ ਤਾਂ ਨੀਤੀ ਬਣੀ ਆ, ਨਾਲ ਇਹ ਵੀ ਲਿਖਿਆ ਨਾ ਕਿਸੇ ਵੀ ਸੂਬੇ ਦੀ ਆਪਣੀ ਮਰਜ਼ੀ ਆ, ਉਹ ਟੈਟ ਰੱਖਣੀ ਨਹੀਂ ਰੱਖਣੀ, ਤੁਸੀਂ ਟੀਚਰ ਭਰਤੀ ਪ੍ਰਮੋਟ ਕਰਨੇ ਆ, ਤੁਸੀਂ ਲਿਆਓ ਵਿਧਾਨ ਸਭਾ ਦੇ ਵਿੱਚ।
ਵੀ ਉਹਨਾਂ ਦੀ ਮਰਜ਼ੀ ਆ, ਹਨਾ?
ਵਿਧਾਨ ਸਭਾ ਦੇ ਵਿੱਚ ਤੇ ਤੁਸੀਂ ਕਾਨੂੰਨ ਬਣਾ ਸਕਦੇ ਆ ਨਾ ਵੀ ਅਸੀਂ ਟੈਟ ਨਹੀਂ ਦੇਖਣੀ, ਅਸੀਂ ਬੱਚੇ ਦੀ ਯੋਗਤਾ ਵੇਖਣੀ ਤੇ ਉਹਦੀ ਸੀਨੀਅਰਟੀ ਦੇਖਣੀ ਆ, ਤਾਂ ਕਿ ਅਗਲੀ ਪ੍ਰਮੋਸ਼ਨ ਦੇ ਕੇ ਸਮਾਜ ਨੂੰ ਹੋਰ ਫਾਇਦਾ ਹੋ ਸਕੇ।
ਬਿਲਕੁਲ,
ਇੰਨੀ ਗੱਲ ਆ ਸਾਰੀ। ਉਧਰ ਜਾ ਨਹੀਂ ਰਹੇ, ਸਿਰਫ ਜਾਣ ਕੇ ਭੰਬਲ ਭੂਸਾ ਪਾਇਆ, ਇਸ ਕਰਕੇ ਪਾ ਲਿਆ ਕਿ ਕਿਸੇ ਨੂੰ ਪ੍ਰਮੋਸ਼ਨ ਨਹੀਂ ਦੇਣੀ।
ਤੇ ਇਸ ਚੀਜ਼ ਦਾ ਫਿਰ ਉਹ ਅਧਿਆਪਕਾਂ ਤੇ ਕਿੰਨਾ ਕੁ ਨੁਕਸਾਨ ਹੋ ਸਕਦਾ ਉਹਨਾਂ ਦਾ?
ਨਹੀਂ ਦੇਣੀ ਪ੍ਰਮੋਸ਼ਨ ਇਹਨਾਂ ਨੇ। ਜਦੋਂ ਖੋਟ ਆ ਤੁਹਾਡੀ ਨੀਤੀ ਵਿੱਚ, ਤੁਹਾਡੀ ਨੀਤੀ ਤੇ ਨੀਅਤ 'ਚ ਖੋਟ ਆ, ਤੇ ਫਿਰ ਕੋਈ ਨਾ ਕੋਈ ਤੁਸੀਂ ਇਦਾਂ ਦਾ ਪਾਉਣਾ ਨਾ ਵੀ ਉਹ ਕਹਿੰਦੇ
ਅੜਚਨਾਂ ਪਾਈ ਜਾਣੀਆਂ ਇਹੋ ਜਿਹੀਆਂ ਨਾ।
ਹਾਂ, ਉਹ ਕਹਿੰਦੇ ਆਟਾ ਗੁੰਨਦੀ ਹਿਲਦੀ ਕਿਉਂ? ਵੀ ਆਟਾ ਗੁੰਨ ਹਿੱਲੂਗੀ ਉਹ, ਹਨਾ ਉਹ ਕਿਸੇ ਨੇ ਕਿਹਾ, ਕਹਿੰਦਾ ਮੈਂ ਨਹੀਂ ਉਹਦੇ ਵਸਣਾ।
ਹਿੱਲੂਗੀ ਬਿਲਕੁਲ ਜੀ।
ਕਹਿੰਦੇ ਕੀ ਗੱਲ, ਉਹ 'ਚ ਕੀ ਨੁਕਸ ਆ? ਕਹਿੰਦੇ ਜਦੋਂ ਨਾ ਰੋਟੀ ਖਾਂਦਾ ਵਾ ਜਾਂ ਕੋਈ ਚੀਜ਼ ਖਾਂਦਾ ਤੇ ਗੱਲ ਵੀ ਕਰਦਾ, ਉਹਦੀ ਦਾੜ੍ਹੀ ਹਿਲਦੀ ਆ। ਆਹ ਤਰੀਕਾ ਕੋਈ ਵੀ ਤੁਸੀਂ ਟੈਟ ਕਰ ਲਓ।
ਬੇਮਤਲਬ ਦੀਆਂ, ਹਨਾ? ਸਹੀ ਗੱਲ ਹੈ।
ਬੇਬੁਨਿਆਦ ਤੱਥ ਨਹੀਂ, ਮੈਂ ਨਹੀਂ ਕਹਿੰਦਾ ਰਹੇ ਨਹੀਂ, ਤੇ ਇਹੋ ਜਿਹੀਆਂ ਸ਼ਰਤਾਂ ਲਾ ਕੇ ਤੇ ਉਹ ਕਹਿੰਦੇ ਨਹੀਂ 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 ਗੱਲ ਹੀ ਨਹੀਂ, ਮੈਂ ਨਹੀਂ ਕਰਨਾ।
ਸਹੀ ਹੈ। ਸੋ ਬਿਲਕੁਲ ਜੀ, ਅੰਤ ਦੇ ਵਿੱਚ ਗੱਲ ਤਾਂ ਇਹ ਹੈ ਕਿ ਪੰਜਾਬ ਸਿੱਖਿਆ ਵਿਭਾਗ ਦੇ ਵੱਲੋਂ ਈਟੀਟੀ ਅਧਿਆਪਕਾਂ ਨੂੰ ਮਾਸਟਰ ਕੈਡਰ ਦੇ ਵਿੱਚ ਤਰੱਕੀ ਦੇ ਲਈ 2 ਸਾਲਾਂ ਦੇ ਵਿੱਚ ਟੈਟ ਪਾਸ ਕਰਨ ਦੀ ਸ਼ਰਤ ਲਗਾਉਣਾ ਪੂਰੀ ਤਰ੍ਹਾਂ ਤਰਕਸੰਗਤ ਨਹੀਂ ਲੱਗਦਾ। ਜਿਹੜੇ ਅਧਿਆਪਕ 15 ਤੋਂ 20 ਸਾਲਾਂ ਤੋਂ ਸਕੂਲਾਂ ਦੇ ਵਿੱਚ ਇਮਾਨਦਾਰੀ ਦੇ ਨਾਲ ਪੜ੍ਹਾ ਰਹੇ ਨੇ, ਉਸ ਸਮੇਂ ਟੈਟ ਦੀ ਕੋਈ ਲੋੜ ਨਹੀਂ ਸੀ। ਸੋ ਉਹਨਾਂ ਦੇ ਉੱਤੇ ਹੁਣ ਅਚਾਨਕ ਇਹ ਨਵਾਂ ਨਿਯਮ ਥੋਪਣਾ ਉਹਨਾਂ ਦੇ ਨਾਲ ਨਾ ਇਨਸਾਫੀ ਹੈ। ਸੋ ਇਹ ਸ਼ਰਤ ਨਾ ਸਿਰਫ ਪੁਰਾਣੇ ਅਧਿਆਪਕਾਂ ਨੂੰ ਨੁਕਸਾਨ ਪਹੁੰਚਾਏਗੀ, ਸਗੋਂ ਕਿ ਤਰੱਕੀਆਂ ਨੂੰ ਵੀ ਹੋਰ ਲਟਕਾ ਕੇ ਸਿੱਖਿਆ ਵਿਭਾਗ ਦੇ ਵਿੱਚ ਪਹਿਲਾਂ ਹੀ ਚੱਲ ਰਹੀ ਅਨਿਸ਼ਚਿਤਤਾ ਨੂੰ ਹੋਰ ਵੀ ਵਧਾਏਗੀ। ਸੋ ਹੁਣ ਸਰਕਾਰ ਨੂੰ ਚਾਹੀਦਾ ਹੈ ਕਿ ਪੁਰਾਣੇ ਈਟੀਟੀ ਅਧਿਆਪਕਾਂ ਨੂੰ ਛੋਟ ਦੇ ਕੇ ਉਹਨਾਂ ਦੀਆਂ ਤਰੱਕੀਆਂ ਜਲਦੀ ਨਿਪਟਾਏ ਅਤੇ ਨਵੇਂ ਨਿਯਮ ਸਿਰਫ ਨਵੀਆਂ ਭਰਤੀਆਂ ਦੇ ਉੱਤੇ ਹੀ ਲਾਗੂ ਕਰੇ, ਨਹੀਂ ਤਾਂ ਇਹ ਨੀਤੀ ਅਦਾਲਤਾਂ ਦੇ ਵਿੱਚ ਚੁਣੌਤੀ ਖੜ੍ਹੀ ਕਰੇਗੀ ਅਤੇ ਅਧਿਆਪਕਾਂ ਦਾ ਵਿਸ਼ਵਾਸ ਹੋਰ ਘਟੇਗਾ। ਸੋ ਕੁੱਲ ਮਿਲਾ ਕੇ ਤਾਂ ਇਹ ਕਹਿ ਸਕਦੇ ਹਾਂ ਕਿ ਨੀਤੀ ਦੇ ਵਿੱਚ ਸੁਧਾਰ ਦੀ ਲੋੜ ਹੈ, ਨਾ ਕਿ ਪੁਰਾਣੇ ਸਿਪਾਹੀਆਂ ਨੂੰ ਨਵੇਂ ਨਿਯਮਾਂ ਦੇ ਨਾਲ ਸਜ਼ਾ ਦੇਣ ਦੀ। ਸੋ ਖਹਿੜਾ ਸਾਹਿਬ, ਵੇਲਾ ਆਪਾਂ ਨੂੰ ਹੋਰ ਇਜਾਜ਼ਤ ਨਹੀਂ ਦਿੰਦਾ ਕਿ ਆਪਾਂ ਹੋਰ ਗੱਲਬਾਤ ਕਰ ਸਕੀਏ। ਤੁਸੀਂ ਸਟੂਡੀਓ ਦੇ ਵਿੱਚ ਆਏ, ਵਧੀਆ ਗੱਲਾਂ ਬਾਤਾਂ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ ਰਾਜੀ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਹੁਣ ਆਪਾਂ ਦੁਬਾਰਾ ਮਿਲਾਂਗੇ, ਉਦੋਂ ਤੱਕ ਲਈ ਦੇ ਦਿਓ ਇਜਾਜ਼ਤ। ਧੰਨਵਾਦ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24 News ਤੇ ਕਲਿੱਕ ਕਰੋ ਬੈਲ ਆਈਕਨ ਤੇ।